ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਸਿਆਸਤ ਅੱਜ ਕੱਲ੍ਹ ਕਿਹੋ ਜਿਹੀ ਆ, ਹਰ ਇੱਕ ਜਾਣਦੇ ਨੇ, ਕਿਉਂਕਿ ਲੋਕ ਸਭਾ ਚੋਣਾਂ ਦੀ ਜੇਕਰ ਗੱਲ ਕਰੀਏ ਤਾਂ ਪ੍ਰਚਾਰ ਆਪਣੇ ਆਪਣੇ ਉਮੀਦਵਾਰਾਂ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਹੈ। ਸਿਆਸੀ ਪਾਰਟੀਆਂ ਵੱਲੋਂ ਇੱਕ ਦੂਸਰੇ ਦੀਆਂ ਪਾਰਟੀਆਂ ਜਿਹੜੀਆਂ ਨੇ ਉਹ ਛੱਡ ਕੇ ਦੂਸਰੀਆਂ ਪਾਰਟੀਆਂ ਦਾ ਪੱਲਾ ਜਿਹੜਾ ਉਹ ਫੜਿਆ ਜਾ ਰਿਹਾ। ਕਹਿ ਸਕਦੇ ਹਾਂ ਕਿ ਦਲ ਬਦਲੇ ਜਾ ਰਹੇ ਨੇ। ਐਡੇ ਐਡੇ ਦਿੱਗਜ ਜਿਹੜੇ ਨੇ ਇੱਕ ਦੂਸਰੇ ਦੀ ਪਾਰਟੀ ਜਾ ਰਹੇ ਨੇ ਕਿ ਅੱਜ ਕੀ ਹੈ ਤੇ ਕੱਲ੍ਹ ਨੂੰ ਕੀ ਹੋਣ ਵਾਲਾ, ਸ਼ਾਇਦ ਉਸ ਆਗੂ ਨੂੰ ਵੀ ਨਹੀਂ ਪਤਾ ਕਿ ਉਹ ਅੱਜ ਕਿਹੜੀ ਪਾਰਟੀ 'ਚ ਆ ਜਾਂ ਕੱਲ੍ਹ ਨਾਰਾਜ਼ ਹੋ ਕੇ ਕਿਹੜੀ ਪਾਰਟੀ ਦੇ ਵਿੱਚ ਚਲਿਆ ਜਾ ਸਕਦਾ, ਕਿਉਂਕਿ ਐਡੇ ਵੱਡੇ ਆਗੂ ਜਿਹੜੇ ਨੇ ਇੱਕ ਦੂਸਰੀ ਪਾਰਟੀ ਨੂੰ ਛੱਡ ਕੇ ਇੱਧਰ ਉੱਧਰ ਚਲੇ ਗਏ ਨੇ, ਜਿਸ ਤੇ ਯਕੀਨ ਕਰਨਾ ਸ਼ਾਇਦ ਜੇਕਰ ਕੋਈ ਨਾ ਦੇਖੇ ਤਾਂ ਉਸ ਤੇ ਯਕੀਨ ਕਰਨਾ ਵੀ ਸਹੀ ਨਹੀਂ ਰਹੇਗਾ। ਤੇ ਇਸ ਨੂੰ ਲੈ ਕੇ ਚਰਚਾ ਕਰਾਂਗੇ। ਸਾਡੇ ਨਾਲ ਬੇਬਾਕੀ ਤਰੀਕੇ ਦੇ ਨਾਲ ਆਪਣੀ ਰਾਏ ਤੇ ਗੱਲਬਾਤ ਰੱਖਣ ਲਈ ਜਿਹੜਾ ਹੈਗਾ ਰਫ਼ਤਾਰ ਰਾਏ ਮੌਜੂਦ ਆ। ਹਾਲਾਂਕਿ ਵਿਦੇਸ਼ ਤੋਂ ਆਏ ਨੇ, ਯੂਕੇ ਗਏ ਸੀ, ਸਿੱਧਾ ਆਏ ਨੇ ਤੇ ਇੰਟਰਵਿਊ ਦੇ ਰਹੇ ਨੇ, ਕਿਉਂਕਿ ਹਾਲਾਂ ਹੋਰ ਸਮਾਂ ਉੱਥੇ ਬਿਤਾਉਣਾ ਸੀ, ਰਹਿਣਾ ਸੀ, ਪਰ ਸਿਆਸਤ ਤੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਕਹਿੰਦਾ ਵੀ ਰਿਹਾ ਨਹੀਂ ਗਿਆ, ਪੰਜਾਬ ਆ ਗਿਆ। ਰਫ਼ਤਾਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਮਾਂ ਲੱਗਿਆ ਨਹੀਂ ਦਿਲ ਫਿਰ ਬਾਹਰ ਯੂਕੇ?
ਬਾਹਰ ਆਏ ਆ ਜੀ, ਬਾਹਰ ਮੈਂ ਕਿਸੇ ਕੰਮ ਦੀ ਖਾਤਰ ਗਿਆ ਸੀਗਾ ਉੱਥੇ, ਤੇ ਬਾਹਰ ਵੀ ਜਦੋਂ ਗਿਆ ਮੈਨੂੰ ਤਾਂ ਨਾ ਇੱਕ ਹਾਸਾ ਆਵੇ। ਜਦੋਂ ਮੈਂ ਬਾਹਰ ਗਿਆ ਖੇੜੀ ਸਾਹਿਬ, ਦੇਖੋ ਆਪਣੇ ਲੋਕ ਆਏਂ ਨਹੀਂ ਵੀ ਜਿਹੜੇ ਇਨਕੁਆਇਰੀ ਕਰਨ ਤੇ ਲੱਗੇ ਹੁੰਦੇ ਆ ਨਾ ਵੀ ਰਫ਼ਤਾਰ ਰਾਏ ਕਿਉਂ ਪੰਜਾਬ ਛੱਡ ਕੇ ਚਲਿਆ ਗਿਆ। ਇਨਕੁਆਇਰੀ ਤਾਂ ਮੇਰੇ ਸਾਲੇ ਐਂ ਕਰਦੇ ਸੀ ਜਿਵੇਂ ਇਹਨਾਂ ਨੇ ਆਪਦੀ ਕੁੜੀ ਦੇਣੀ ਹੁੰਦੀ ਆ ਮੈਨੂੰ। ਠੀਕ ਹੈ, ਇਨਕੁਆਇਰੀ ਵੀ ਚੰਗੇ ਤਰੀਕੇ ਨਾਲ ਨਹੀਂ ਕੀਤੀ ਵੀ ਪਹਿਲਾਂ ਤੁਸੀਂ ਵੀ ਇਨਕੁਆਇਰੀ ਕਰਨ ਲੱਗੇ ਹੋ, ਜਾਣ ਤਾਂ ਲਓ ਵੀ
ਠੱਗੀ ਠੋਰੀ ਲਾ ਕੇ ਗਿਆ ਜਾਂ ਕੋਈ ਵੱਡਾ ਕਾਂਡ ਕਰਕੇ ਗਿਆ ਜਾਂ ਫਰਾਡ।
ਵੀ ਕਿਉਂ ਗਿਆ ਹੈਗਾ। ਚਾ ਫਰਾਡ ਫਰੂਡ ਤਾਂ ਰੱਬ ਬਚਾ ਕੇ ਰੱਖੇ, ਵੀ ਕਿਤੇ ਪੱਕੇ ਤੌਰ ਤੇ ਗਿਆ, ਘੁੰਮਣ ਫਿਰਨ ਗਿਆ। ਮੈਂ ਗਿਆ ਸੀ ਜ਼ਰੂਰੀ ਕੰਮ ਉੱਥੇ। ਠੀਕ ਆ, ਮੈਂ ਗਿਆ ਸੀ ਖੇੜੀ ਸਾਹਿਬ 15-20 ਦਿਨਾਂ ਦੇ ਲਈ।
ਜੀ।
ਉਹਨਾਂ ਨੇ ਤਿੰਨ ਚਾਰ ਟਟੀਹਰੀਆਂ ਨੇ ਦੇ ਤੇਰੇ ਦੀ ਲੈ ਵੀਡੀਓ ਮੇਰੇ ਤੇ, ਮੈਨੂੰ ਹੀ ਨਿੰਦੀ ਗਏ 24 ਘੰਟੇ ਵੀ ਰਫ਼ਤਾਰ ਰਾਏ ਪੰਜਾਬ ਛੱਡ ਕੇ ਚਲਿਆ ਗਿਆ, ਜਿਵੇਂ ਮੇਰੇ ਜਾਣ ਤੋਂ ਬਿਨਾਂ ਜਿਵੇਂ ਪੰਜਾਬ ਛੱਡ ਕੇ ਚਲਿਆ ਗਿਆ ਵੀ ਪੰਜਾਬ ਖੜ੍ਹ ਹੀ ਜਾਊ ਜਿਵੇਂ। ਠੀਕ ਹੈ, ਤੇ ਪੂਰਾ ਇਹਨਾਂ ਨੇ ਮੈਨੂੰ ਨਿੰਦਣ ਦੇ ਉੱਪਰ ਜ਼ੋਰ ਲਾਇਆ। ਤੇ ਅੱਜ ਮੈਂ ਵਾਪਸ ਆ ਗਿਆ ਪੰਜਾਬ, ਕਿਉਂਕਿ ਮੈਂ ਕੁਛ ਨਹੀਂ ਬੋਲਿਆ। ਮੈਨੂੰ ਆਏਂ ਸੀ ਵੀ ਚੱਲ ਚੁੱਪ ਕਰਕੇ ਇਹਨਾਂ ਦੇ ਖੇਡ ਤਮਾਸ਼ੇ ਆਪਾਂ ਦੇਖੀਏ। ਮੈਂ ਇੱਕ ਚੀਜ਼ ਦੇਖ ਲਈ, ਦੁਨੀਆ ਨੂੰ ਬਸ ਇੱਕ ਬਹਾਨਾ ਚਾਹੀਦਾ ਹੁੰਦਾ ਦੂਜੇ ਨੂੰ ਨਿੰਦਣ ਦੇ ਲਈ। ਅੱਜ ਮੈਂ ਪੰਜਾਬ ਆ ਗਿਆ। ਜਿਹੜੇ ਲੋਕ ਕਮੈਂਟਾਂ ਦੇ ਵਿੱਚ ਗਾਲਾਂ ਕੱਢਦੇ ਸੀ ਜਾਂ ਮੇਰੇ ਖਿਲਾਫ ਵੀਡੀਓ ਪਾਉਂਦੇ ਸੀ, ਹੁਣ ਕੀ ਬੋਲਣਗੇ ਉਹ? ਕਿਉਂਕਿ ਅੱਜ ਤੱਕ ਜਿੰਨੇ ਵਾਰ ਵੀ ਮੈਂ ਬੋਲਿਆ, ਸਾਹਮਣੇ ਵਾਲੇ ਬੰਦੇ ਚਾਹੇ ਵਿਰੋਧੀ ਆ ਮੇਰੇ, ਠੀਕ ਹੈ, ਉਹਨਾਂ ਨੂੰ ਮੈਂ ਇੱਕ ਮੌਕਾ ਨਹੀਂ ਦਿੱਤਾ ਬੋਲਣ ਦਾ। ਜੇ ਉਹ ਬੋਲੇ ਆ, ਹੁਣ ਉਹਨਾਂ ਦੇ ਕੋਲ ਕੋਈ ਜਵਾਬ ਹੈ ਨਹੀਂ ਮੇਰੀ ਗੱਲ ਦਾ ਵੀ ਆਹ ਬੈਠਾ ਪੰਜਾਬ ਵੀ, ਹੁਣ ਕਰੋ ਗੱਲ ਜਿਹਨੇ ਮੇਰੇ ਨਾਲ ਕਰਨੀ ਆ। ਵੀ ਜਿਹੜੇ ਬਾਹਰ ਬੈਠੇ ਬੋਲਦੇ ਆ, ਉਹਨਾਂ ਨਾਲ ਆਪਣਾ ਕੋਈ ਉਹ ਨਹੀਂ ਹੈਗਾ, ਕਿਉਂਕਿ ਨਾ ਤਾਂ ਉਹਨਾਂ ਨੇ ਇੱਥੇ ਆਉਣਾ ਜੀ। ਜਿਹੜੇ ਪੰਜਾਬ 'ਚ ਬਹਿ ਕੇ ਬੋਲਦੇ ਆ, ਉਹ ਤਾਂ ਤੁਸੀਂ ਬੜਾ ਬੋਲਦੇ ਸੀ ਮੇਰੇ ਬਾਰੇ, ਵੀ ਹੁਣ ਮੇਰੇ ਨਾਲ ਆ ਕੇ ਤੁਸੀਂ ਮੂੰਹ ਤੇ ਗੱਲ ਕਰੋ ਜਿਹੜੀ ਕਰਨੀ ਆ। ਜਦੋਂ ਲੋਕਾਂ ਨੂੰ ਕੋਈ ਗੱਲ ਨਹੀਂ ਆਉਂਦੀ, ਫਿਰ ਕਮੈਂਟਾਂ ਦੇ ਵਿੱਚ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ।
ਉਹ ਗਲਤ ਆ, ਬਿਨਾਂ ਕਿਸੇ ਚੀਜ਼ ਤੋਂ ਜਾਣੇ।
ਹਾਂ, ਜਿਹੜੇ ਬੰਦੇ ਹੁਣ ਮੇਰੇ ਖਿਲਾਫ ਵੀਡੀਓ ਵੂਡੀਓ ਪਾ ਦਿੰਦੇ ਆ, ਉਹਨਾਂ ਦੀ ਮੈਂ ਪਹਿਲਾਂ ਮੇਰੇ ਰੇਲ ਬਣਾ ਦਿੰਦਾ ਸੀ। ਚੱਲ ਆਪਾਂ ਤਾਂ ਜਿਹੜੀ ਭਾਸ਼ਾ ਨਾਲ ਸਾਹਮਣੇ ਵਾਲਾ ਬੰਦਾ, ਖੇੜੀ ਸਾਹਿਬ, ਗੱਲ ਕਰੂ, ਆਪਾਂ ਉਸੇ ਭਾਸ਼ਾ ਦੇ ਵਿੱਚ ਗੱਲ ਕਰਦੇ ਆ, ਠੀਕ ਹੈ ਨਾ? ਪਰ ਹੁਣ ਆਪਾਂ ਸੋਚੀਦਾ ਵੀ ਯਾਰ ਜਿਹੜੇ ਬੰਦਿਆਂ ਦਾ ਕੰਮ ਹੀ ਦੂਜਿਆਂ ਨੂੰ ਨਿੰਦਣਾ। ਪੰਜਾਬ ਦੇ ਵਿੱਚ ਤੁਸੀਂ ਦੇਖੋ ਜਿਹੜੀ ਆਪਣੀ ਸਿਆਸਤ ਆ, ਉਹ ਕਿਵੇਂ ਚੱਲ ਰਹੀ ਆ, ਠੀਕ ਹੈ? ਪਹਿਲਾਂ ਆਪਣੇ ਲੋਕ ਆ ਕਿਸੇ ਲੀਡਰ ਦੇ ਮਗਰ ਲੱਗਦੇ ਆ, ਜਿਵੇਂ ਆ ਇੱਕ ਲੀਡਰ ਆ, ਇਹਦੇ ਪਿੱਛੇ ਲੱਗੇ ਹੋਏ ਆ, ਠੀਕ ਹੈ? ਉਹ ਲੀਡਰ ਨੂੰ ਜੇ ਟਿਕਟ ਨਹੀਂ ਮਿਲਦੀ, ਉਹ ਦਲ ਬਦਲ ਕੇ ਦੂਜੇ ਪਾਸੇ ਚਲਿਆ ਜਾਂਦਾ। ਸਾਡੇ ਬੇਵਕੂਫ ਲੋਕ ਉਹਦੇ ਪਿੱਛੇ ਲੜਦੇ ਰਹਿ ਜਾਂਦੇ ਆ। ਉਹਨਾਂ ਦਾ ਜਿਹੜਾ ਮੇਨ ਲੀਡਰ ਹੁੰਦਾ, ਜਿਨ੍ਹਾਂ ਪਿੱਛੇ ਲੜਦੇ ਹੁੰਦੇ ਆ, ਇੱਕ ਦੂਜੇ ਦੇ ਝੱਗੇ ਪਾੜਦੇ ਹੁੰਦੇ ਆ, ਉਹ ਦਲ ਬਦਲ ਜਾਂਦਾ ਟਿਕਟ ਦੇ ਪਿੱਛੇ।
ਚਲੋ, ਦਲ ਬਦਲ ਦੀ ਗੱਲ ਆਈ ਆ, ਧੂਰੀ ਹਲਕੇ ਦੇ ਸਾਬਕਾ ਵਿਧਾਇਕ ਨੇ ਦਲਵੀਰ ਗੋਲਡੀ ਜੀ, ਹਾਲਾਂਕਿ ਉਹਨਾਂ ਦੇ ਐਡੇ ਵੱਡੇ ਜਿਹੜੇ ਦਾਗੇ ਹੋਏ ਬਿਆਨ ਨੇ, ਜੋ ਸ਼ਾਇਦ ਕੱਲ੍ਹ ਦੇ ਲੋਕ ਰਿਪੀਟ ਕਰ ਕਰ ਹਾਲੇ ਤੱਕ ਵੀ ਰਾਏ ਸੁਣ ਰਹੇ ਨੇ ਰਫ਼ਤਾਰ, ਕਿ ਉਹ ਐਡੇ ਐਡੇ ਦਾਗੇ ਹੋਏ ਉਹਨਾਂ ਦੇ ਧਮਾਕੇਦਾਰ ਬਿਆਨ ਸੀ, ਦੇਖਿਓ ਕਿਤੇ ਤੁਹਾਡੇ 'ਚ ਵੀ ਨਾ ਵੜ ਜਾਣ ਦੂਸਰੇ। ਕੀ ਕਹੋਗੇ, ਅਜਿਹੇ ਬਿਆਨ ਦੇ ਕੇ ਖੁਦ ਫਿਰ ਉੱਥੇ ਜਾਣਾ, ਕੀ ਮਜਬੂਰੀ ਹੋ ਸਕਦੀ ਆ?
ਦੇਖੋ ਜੀ, ਅੱਜ ਕੱਲ ਹਰ ਚੀਜ਼ ਸੋਸ਼ਲ ਮੀਡੀਆ ਦੇ ਉੱਪਰ ਪਈ ਆ। ਅੱਜ ਦੇ ਟਾਈਮ ਦੇ ਵਿੱਚ ਮੈਂ ਇਹਨਾਂ ਲੀਡਰਾਂ ਨੂੰ ਵੀ ਕਹਿਣਾ ਵੀ ਜਿਹੜੀ ਗੱਲ ਤੁਸੀਂ ਕਹਿਣੀ ਆ, ਸੋਚ ਸਮਝ ਕੇ ਬੋਲਿਆ ਕਰੋ। ਦਲਵੀਰ ਸਿੰਘ ਗੋਲਡੀ, ਇਹਨਾਂ ਨੇ ਉਦੋਂ ਬਿਆਨ ਦਿੱਤੇ ਸੀ ਕਿ ਆਮ ਪਾਰਟੀ ਦੇ ਵਿੱਚ ਜਿਹੜੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਲੀਡਰ ਆ ਰਹੇ ਆ, ਵੀ ਮਾਨ ਸਾਹਿਬ ਧਿਆਨ ਰੱਖਿਓ, ਤੁਹਾਡੀ ਪਾਰਟੀ ਨੂੰ ਨੁਕਸਾਨ ਪਹੁੰਚਾਉਣਗੇ, ਜਿਹੜੇ ਇੱਕ ਪਾਰਟੀ ਦੇ ਨਹੀਂ ਹੋਏ, ਦੂਜੀ ਦੇ ਕੀ ਹੋਣਗੇ?
ਜਿਹੜੇ ਹਰ ਸਰਕਾਰ 'ਚ ਹੁੰਦੇ ਨੇ।
ਹਾਂਜੀ, ਤੇ ਹੁਣ ਅੱਜ ਉਹੀ ਸੇਮ ਗੱਲ ਰਿਪੀਟ ਕੀਤੀ ਆ ਦਲਵੀਰ ਸਿੰਘ ਗੋਲਡੀ ਜੀ ਨੇ, ਠੀਕ ਹੈ? ਭਗਵੰਤ ਮਾਨ ਸਾਹਿਬ ਨੂੰ ਉਹ ਜੱਫੀ ਪਾ ਕੇ ਖੜੇ ਆ। ਜਦੋਂ ਉੱਥੇ ਕਾਰਨ ਪੁੱਛਿਆ ਗਿਆ, ਕਾਰਨ ਉਹਨਾਂ ਨੇ ਦੱਸਿਆ ਦਲਵੀਰ ਗੋਲਡੀ ਨੇ, ਉਹ ਕਹਿੰਦੇ ਮੈਂ ਕਾਂਗਰਸ ਪਾਰਟੀ ਦੇ ਲਈ ਕੰਮ ਕੀਤਾ, ਠੀਕ ਹੈ? ਕਹਿੰਦੇ ਦਿਨ ਰਾਤ ਮੈਂ ਇੱਕ ਕੀਤੀ, ਪਰ ਮੈਨੂੰ ਐਮਪੀ ਦੀ ਟਿਕਟ ਨਹੀਂ ਦਿੱਤੀ ਪਾਰਟੀ ਨੇ, ਵੀ ਮੇਰੇ ਕੰਮ ਦਾ ਮੁੱਲ ਨਹੀਂ ਪਾਇਆ। ਕਹਿੰਦੇ ਇਸੇ ਕਰਕੇ ਮੈਂ ਪਾਰਟੀ ਛੱਡਣ ਦਾ ਫੈਸਲਾ ਲਿਆ ਤੇ ਆਮ ਪਾਰਟੀ ਦੇ ਵਿੱਚ ਆ ਗਿਆ। ਕਹਿੰਦੇ ਹੁਣ ਆਮ ਪਾਰਟੀ ਦੇ ਵਿੱਚ ਮੈਂ ਇਸ ਕਰਕੇ ਆਇਆ ਕਿ ਇਹ ਆਪਦੇ ਵਰਕਰਾਂ ਦਾ ਮੁੱਲ ਪਾਉਂਦੇ ਆ, ਉਹਨਾਂ ਦੀ ਕਦਰ ਕਰਦੇ ਆ। ਹੁਣ ਦੇਖੋ, ਜਿਹੜੇ ਆਮ ਪਾਰਟੀ ਦੇ ਵਰਕਰ ਆ, ਇੰਨੀ ਮਾੜੀ ਤਾਂ ਗਲੀ ਦੇ ਕੁੱਤੇ ਨਾਲ ਨਹੀਂ ਹੁੰਦੀ ਜਿੰਨੀ ਇਹਨਾਂ ਦੇ ਨਾਲ ਹੋਈ ਆ। ਦੇਖੋ ਖੇੜੀ ਸਾਹਿਬ, ਹੋਰ ਕੋਈ ਇਹਨਾਂ ਦੀ ਗੱਲ ਕਰੇ ਚਾਹੇ ਨਾ ਕਰੇ, ਮੈਂ ਜ਼ਰੂਰ ਕਰੂੰਗਾ ਆਮ ਪਾਰਟੀ ਦੇ ਵਰਕਰਾਂ ਦੀ, ਜਿਹੜੇ ਪਿੰਡਾਂ ਦੇ ਵਿੱਚ, ਠੀਕ ਹੈ, ਆਪਦੀਆਂ ਜਨਾਨੀਆਂ ਤੋਂ ਵੀ ਗਾਲਾਂ ਖਾਂਦੇ ਰਹੇ, ਰੈਲੀਆਂ ਦੇ ਵਿੱਚ ਜਾਂਦੇ ਹੁੰਦੇ ਸੀ, ਪਿੱਛੋਂ ਉਹਨਾਂ ਦੀਆਂ ਜਨਾਨੀਆਂ ਨੇ ਕਹਿਣਾ ਵੀ ਕਿਹੜੇ ਕੁੱਤੇ ਕੰਮਾਂ ਦੇ ਵਿੱਚ ਲੱਗਿਆ, ਵੀ ਘਰ ਵੱਲ ਧਿਆਨ ਦੇ ਦੇ, ਮੇਰੇ ਵੱਲ ਧਿਆਨ ਦੇ ਦੇ। ਪਰ ਉਹਨਾਂ ਨੇ ਆਪਦਾ ਪਰਿਵਾਰ ਵੀ ਛੱਡਿਆ, ਪਾਰਟੀ ਦੇ, ਹਨਾ, ਨਾਲ ਤੁਰੇ।
ਭਾਵੇਂ ਅੱਧਿਆਂ ਦੇ ਸਿਵਿਆਂ ਦੇ ਵਿੱਚ ਪੈਰ ਆ, ਏਡੀਆਂ ਏਡੀਆਂ ਉਮਰਾਂ ਹੋ ਗਈਆਂ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਅਹੁਦੇ ਕੀ ਮਿਲੇ, ਕਿਸੇ ਗਲੀ ਦਾ ਪ੍ਰਧਾਨ ਲਾਤਾ ਵਿਚਾਰੇ ਨੂੰ। ਠੀਕ ਹੈ, ਮੈਨੂੰ ਉਹਨਾਂ ਤੇ ਇੰਨਾ ਤਰਸ ਆ ਰਿਹਾ, ਕਿਉਂਕਿ ਦੇਖੋ ਤੁਸੀਂ, ਦੂਜੀ ਪਾਰਟੀ ਦੇ ਵਿੱਚੋਂ ਵੱਡੇ ਵੱਡੇ ਲੀਡਰ ਉੱਠ ਕੇ ਆਮ ਪਾਰਟੀ ਦੇ ਵਿੱਚ ਆ ਕੇ ਖਾਸ ਬਣੀ ਜਾਂਦੇ ਆ, ਤੇ ਵਿਚਾਰੇ ਆਮ ਪਾਰਟੀ ਦੇ ਵਰਕਰ ਫੇਰ ਆਮ ਹੀ ਰਹਿ ਗਏ। ਤੇ ਮੈਂ ਭਗਵੰਤ ਮਾਨ ਸਾਹਿਬ ਦੇ ਅੱਗੇ ਬੇਨਤੀ ਕਰਦਾ, ਦੇਖੋ ਆਪਾਂ ਬੇਨਤੀ ਕਰ ਸਕਦੇ ਹਾਂ, ਮੈਨੂੰ ਬਹੁਤ ਤਰਸ ਆ ਰਿਹਾ ਆਮ ਪਾਰਟੀ ਦੇ ਵਰਕਰਾਂ ਤੇ ਵੀ ਤੁਸੀਂ ਐਂ ਕਰੋ, ਇਹਨਾਂ ਨੂੰ ਕੋਈ ਕੁੱਤੇ ਕਾਤੇ ਭਜਾਉਣ ਦਾ ਕੋਈ ਇੰਚਾਰਜ ਲਾ ਦਿਓ, ਕੋਈ ਪ੍ਰਧਾਨ ਲਾ ਦਿਓ, ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਪਸ਼ੂ ਫਿਰਦੇ ਆ ਇਹਨਾਂ ਨੂੰ ਡੱਕਰਨ ਦਾ ਕੋਈ ਇਹਨਾਂ ਨੂੰ ਮਾੜਾ ਮੋਟਾ ਅਹੁਦਾ ਤੁਸੀਂ ਦਿਓ। ਜਦੋਂ ਮੈਂ ਕਿਸੇ ਆਮ ਪਾਰਟੀ ਦੇ ਵਰਕਰ ਨੂੰ ਕਿਹਾ, ਮੈਂ ਕਿਹਾ ਵੀ ਦੇਖ, ਤੇਰੀ ਤਾਂ ਗਲੀ ਦੇ ਕੁੱਤੇ ਜਿੰਨੀ ਵੀ ਇੱਜ਼ਤ ਨਹੀਂ ਰਹੀ, ਵੀ ਤੂੰ ਸਾਰੀ ਜ਼ਿੰਦਗੀ ਆਪਦੀ ਲਾਤੀ, ਦੂਜੀ ਪਾਰਟੀ ਦੇ ਵਿੱਚੋਂ ਲੀਡਰ ਆ ਕੇ ਖਾਸ ਬਣ ਗਿਆ, ਵੀ ਤੂੰ ਫੇਰ ਉੱਥੇ ਦਾ ਉੱਥੇ ਯਾਰ, ਤੇਰਾ ਤਾਂ ਜਮਾਂ ਹੀ, ਤੇਰੀ ਤਾਂ ਬਾਤ ਨਹੀਂ ਪੁੱਛੀ। ਅੱਗਿਓਂ ਖੇੜੀ ਸਾਹਿਬ ਪਤਾ ਉਹਨੇ ਕੀ ਜਵਾਬ ਦਿੱਤਾ? ਕਹਿੰਦਾ ਮੈਨੂੰ ਸਾਡੀ ਆਮ ਪਾਰਟੀ ਦੇ ਵੱਡੇ ਵੱਡੇ ਲੀਡਰ ਜੱਫੀਆਂ ਪਾਉਂਦੇ ਆ, ਸਟੇਜਾਂ ਦੇ ਉੱਪਰ ਸਾਡਾ ਨਾਮ ਲੈਂਦੇ ਆ। ਮੈਂ ਕਿਹਾ ਜੱਫੀ ਦੇ ਨਾਲ ਤੇਰਾ ਘਰ ਚੱਲ ਜੂ ਯਾਰ? ਜੇ ਤੂੰ ਆਪਦੀ ਘਰ ਵਾਲੀ ਨੂੰ ਪਿੱਛੇ ਜਾ ਕੇ ਕਹੇਂਗਾ ਵੀ ਮੈਂ 15 ਸਾਲ ਆਮ ਪਾਰਟੀ ਨੂੰ ਦੇ ਤੇ, 5 ਸਾਲ, ਜਿੰਨਾ ਵੀ ਚਲੋ ਸਮਾਂ ਹੋਇਆ, ਹੁਣ ਮੈਨੂੰ ਨਹੀਂ ਪਤਾ, ਠੀਕ ਹੈ, ਵੀ ਜੇ ਤੂੰ ਆਪਦੀ ਘਰ ਵਾਲੀ ਨੂੰ, ਜਨਾਨੀ ਨੂੰ ਜਾ ਕੇ, ਆਪਦੇ ਜਵਾਕਾਂ ਨੂੰ ਦੱਸੇ ਵੀ ਮੈਂ ਇੰਨਾ ਸਮਾਂ ਪਾਰਟੀ ਨੂੰ ਦਿੱਤਾ ਤੇ ਮੈਨੂੰ ਜੱਫੀ ਮਿਲ ਗਈ ਵੱਡੇ ਲੀਡਰ ਤੋਂ, ਜਾਂ ਮੈਨੂੰ ਉਹਨਾਂ ਨੇ ਉਹ ਹਾਰ ਜਿਹਾ ਪਾਤਾ, ਠੀਕ ਹੈ, ਚਲੋ ਸਰੋਪਾ ਤਾਂ ਬਹੁਤ ਵੱਡੀ ਚੀਜ਼ ਹੁੰਦੀ ਆ, ਇਹ ਹਾਰ ਹੀ ਹੁੰਦੇ ਆ ਇਹਨਾਂ ਦੇ, ਆਪਾਂ ਇਹਨਾਂ ਦੇ ਸਰੋਪੇ ਨਹੀਂ ਕਹਿ ਸਕਦੇ। ਤੇ ਮੈਂ ਕਿਹਾ ਕੀ ਹੋਊਗਾ ਉਹਦੇ ਨਾਲ, ਠੀਕ ਹੈ ਨਾ? ਸੋ ਮੈਂ ਲੋਕਾਂ ਅੱਗੇ ਵੀ ਇਹੀ ਬੇਨਤੀ ਕਰਦਾ ਵੀ ਜਿਨ੍ਹਾਂ ਦੇ ਪਿੱਛੇ ਲੱਗ ਕੇ ਤੁਸੀਂ ਲੜਦੇ ਹੋ, ਜਿਨ੍ਹਾਂ ਲੀਡਰਾਂ ਦੇ ਪਿੱਛੇ ਤੁਸੀਂ ਲੜਦੇ ਹੋ, ਉਹਨਾਂ ਦੇ ਵਿੱਚੋਂ ਕੁਝ ਕੁ ਲੀਡਰ ਤਾਂ 100-100 ਕਰੋੜ ਲੈ ਕੇ ਦਲ ਬਦਲ ਜਾਂਦੇ ਆ, ਤੇ ਤੁਸੀਂ ਕਿੱਥੇ ਖੜ੍ਹੇ ਹੋ? ਜੇ ਆਪਾਂ ਤੁਹਾਡੀ ਗੱਲ ਕਰੀਏ, ਹੁਣ ਮੇਰੇ ਤੇ ਅੱਧੀ ਦੁਨੀਆ ਲੱਗਦੀ ਆ ਖੇੜੀ ਸਾਹਿਬ। ਕਿਉਂ ਲੱਗਦੀ ਆ? ਕਿਉਂਕਿ ਮੈਂ ਇਹਨਾਂ ਨੂੰ ਖੱਚਰ ਕਹਿਣਾ, ਮੈਂ ਉਹਨਾਂ ਲੋਕਾਂ ਨੂੰ, ਕਿਉਂਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਕਈ ਪੰਥਕ ਸੋਚ ਵਾਲੇ ਬੰਦੇ ਵੀ ਹੈਗੇ ਆ, ਕਈ ਬੰਦੇ ਆਪਦੇ ਸਟੈਂਡ ਦੇ ਉੱਪਰ ਖੜ੍ਹੇ ਆ, ਕਈ ਪੰਜਾਬ ਦੇ ਬਾਰੇ ਵੀ ਸੋਚਦੇ ਆ। ਹਰੇਕ ਬੰਦਾ ਮਾੜਾ ਨਹੀਂ ਹੁੰਦਾ, ਪਰ ਉਹ ਬੰਦੇ ਜਿਹੜੇ 5-500 ਰੁਪਏ ਦੀ ਖਾਤਰ ਵਿਕ ਜਾਂਦੇ ਆ, ਆਪਦੀ ਵੋਟ ਵੇਚ ਦਿੰਦੇ ਆ, ਉਹ ਖੱਚਰਾਂ ਨਾਲੋਂ ਵੀ ਮੈਂ ਕਹਿਣਾ ਗਿਰੇ ਹੋਏ ਆ। ਅੱਜ ਦੇ ਟਾਈਮ ਦੇ ਵਿੱਚ ਗਧੇ ਦਾ ਵੀ ਮੁੱਲ ਬਹੁਤ ਜ਼ਿਆਦਾ, ਖੱਚਰ ਦਾ ਵੀ ਮੁੱਲ ਬਹੁਤ ਜ਼ਿਆਦਾ। ਤੁਸੀਂ ਸਾਡੇ ਲੋਕਾਂ ਦੇ ਮੁੱਲ ਕੀ ਪੈਂਦੇ ਆ? 100 ਰੁਪਈਆ, 200, 500, 1000।
ਸਹੀ ਆ।
ਕੀ ਕਰਾਂਗੇ ਆਪਾਂ ਇੱਥੇ? ਬਿਲਕੁਲ। ਆਪਾਂ ਲੀਡਰਾਂ ਪਿੱਛੇ ਇੱਕ ਦੂਜੇ ਦੇ ਝੱਗੇ ਪਾੜਦੇ ਆਂ, ਸੱਥਾਂ ਦੇ ਵਿੱਚ ਜਾ ਜਾ ਕੇ ਲੜਦੇ ਆਂ। ਉਹ ਜਿਨ੍ਹਾਂ ਪਿੱਛੇ ਤੁਸੀਂ ਲੜਦੇ ਹੋ, ਜਿਨ੍ਹਾਂ ਪਿੱਛੇ ਤੁਸੀਂ ਆਪਦੇ ਘਰ ਖਰਾਬ ਕਰਦੇ ਹੋ, ਆਪਦਾ ਸਮਾਂ ਖਰਾਬ ਕਰਦੇ ਹੋ, ਉਹ ਤਾਂ 1 ਮਿੰਟ ਦੇ ਵਿੱਚ ਦਲ ਬਦਲ ਜਾਂਦੇ ਆ। ਤੇ ਦਲ ਬਦਲ ਕੇ ਕਹਿੰਦੇ ਅਸੀਂ ਲੋਕਾਂ ਦੀ ਸੇਵਾ ਕਰਨੀ ਆ। ਇਹ ਲੋਕਾਂ ਦੀ ਸੇਵਾ ਨਹੀਂ ਹੁੰਦੀ, ਇਹ ਗੱਲ ਹੁੰਦੀ ਆ ਈਗੋ ਤੇ। ਈਗੋ ਤੇ ਗੱਲ ਹੁੰਦੀ ਆ ਸਿਰਫ ਟਿਕਟ ਦੀ ਖਾਤਰ, ਜਿੱਧਰੋਂ ਟਿਕਟ ਮਿਲੀ ਇਹ ਉੱਧਰ ਜਾਣਗੇ। ਲੀਡਰ ਕਿਸੇ ਦੇ ਮਿੱਤ ਨਹੀਂ ਹੁੰਦੇ ਖੇੜੀ ਸਾਹਿਬ, ਇਹ ਪਤਾ ਨਹੀਂ ਗੱਲ ਸਾਡੇ ਲੋਕ ਕਦੋਂ ਸਮਝਣਗੇ।
ਰਫ਼ਤਾਰ ਜੀ, ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ ਇਸੀ ਹਲਕੇ ਦੀ, ਧੂਰੀ ਹਲਕੇ ਦੀ ਆ। ਤੁਹਾਨੂੰ ਯਾਦ ਹੋਊਗਾ ਕਿ ਇੱਕ ਬਜ਼ੁਰਗ ਸੀ ਜਿਹੜਾ ਬੜਾ ਫੇਮਸ ਹੋਇਆ ਸੀ, ਜਿਹੜਾ ਕਿ ਦਲਵੀਰ ਗੋਲਡੀ ਦੀ ਘਰ ਵਾਲੀ ਨਾਲ ਜਿਹਦਾ ਕਾਫੀ ਜ਼ਿਆਦਾ ਕਲੇਸ਼ ਪਿਆ ਸੀ, ਜਿਹਨੂੰ ਫਿਰ ਸ਼ਾਇਦ ਆਮ ਆਦਮੀ ਪਾਰਟੀ ਨੇ ਬੁਲਟ ਵੀ ਤੋਹਫੇ ਵਜੋਂ ਦਿੱਤਾ ਸੀ।
ਉਹ ਕੱਲ੍ਹ ਦੇ ਲੋਕ ਉਹਨੂੰ ਟਰੋਲ ਕਰੀ ਜਾਂਦੇ ਨੇ ਵੀ ਹੁਣ ਇਹਦਾ ਕੀ ਬਣੂ, ਇਹਦਾ ਕੀ ਬਣੂ, ਕਿਉਂਕਿ ਇਹੀ ਸੀ ਜਿਹੜਾ ਮਖੌਲ ਕਰਦਾ ਸੀ ਦਲਬੀਰ ਗੋਲਡੀ ਦੇ ਪਰਿਵਾਰ ਨੂੰ, ਮਖੌਲ ਬਣਾਉਂਦਾ ਸੀ ਜਾਂ ਇਹਨਾਂ ਨੂੰ ਨਾ ਟਰੋਲ ਕਰਦਾ ਸੀ। ਉਹ ਲੋਕ ਹੁਣ ਉਹਨੂੰ ਟਰੋਲ ਕਰਦੇ ਨੇ, ਬਜ਼ੁਰਗ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਖੂਬ ਪਾ ਰਹੇ ਨੇ ਕਿ ਹੁਣ ਇਹ ਵਿਚਾਰੇ ਦਾ ਕੀ ਬਣੂਗਾ, ਕਿਉਂਕਿ ਇਹਨੇ ਤਾਂ ਦਲਬੀਰ ਗੋਲਡੀ ਦੇ ਪਰਿਵਾਰ ਨੂੰ ਬਹੁਤ ਮਾੜਾ ਚੰਗਾ ਬੋਲਿਆ। ਫਿਰ ਅਜਿਹੀ ਥਾਂ ਤੇ ਆ ਕੇ ਫਿਰ ਵਰਕਰਾਂ ਨੂੰ ਔਖਾ ਨਹੀਂ ਹੁੰਦਾ?
ਨਹੀਂ, ਉਹੀ ਤਾਂ ਗੱਲ ਆ। ਹੁਣ ਜਿਹੜਾ ਉਹਦੀ ਟਾਪ ਲਵਾਈ, ਪਹਿਲੀ ਗੱਲ ਤਾਂ ਇਹ ਕਿਸੇ ਦੀ ਜਨਾਨੀ ਨੂੰ ਆਏਂ ਮਾੜਾ ਚੰਗਾ ਕਹਿਣਾ, ਕਿਸੇ ਦਾ ਟਰੋਲ ਬਣਾਉਣਾ, ਇਲੈਕਸ਼ਨਾਂ ਪਿੱਛੇ, ਇਹ ਬਹੁਤ ਗਲਤ ਗੱਲ ਆ।
ਉਹ ਵੀ ਇਲੈਕਸ਼ਨਾਂ ਪਿੱਛੇ।
ਆਪਾਂ ਇਹ ਚੀਜ਼ ਦੀ ਨਿੰਦਾ ਕਰਦੇ ਆ, ਚਾਹੇ ਮੇਥੋਂ ਉਮਰ ਦੇ ਵਿੱਚ ਉਹ ਵੱਡੇ ਨੇ ਬਜ਼ੁਰਗ, ਜੋ ਉਹਨਾਂ ਨੇ ਕੀਤਾ ਬਹੁਤ ਗਲਤ ਕੀਤਾ, ਠੀਕ ਹੈ ਨਾ? ਤੇ ਹੁਣ ਉਹ ਬੰਦਾ ਉਸੇ ਪਾਰਟੀ ਦੇ ਵਿੱਚ ਆ ਗਿਆ, ਆਮ ਪਾਰਟੀ ਦੇ ਵਿੱਚ।
ਫਿਰ ਹੁਣ ਹੁਣ ਜਾਊਗਾ, ਉਹਦਾ ਮੂੰਹ ਫੇਸ ਕਰ ਸਕਦਾ?
ਉਹਦੇ ਕੋਲ ਹੁਣ ਪਾਵਰ ਵੀ ਹੈਗੀ ਆ। ਫੇਸ ਕਿਹੜੇ ਮੂੰਹ ਦੇ ਨਾਲ ਫੇਸ ਕਰੂਗਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਜੀ। ਉਹੀ ਤਾਂ ਮੈਂ ਗੱਲ ਪਹਿਲਾਂ ਕਿਹਾ ਵੀ ਜਿਨ੍ਹਾਂ ਪਿੱਛੇ ਤੁਸੀਂ ਇੱਕ ਦੂਜੇ ਦੇ ਝੱਗੇ ਪਾੜਦੇ ਹੋ, ਉਹ ਤਾਂ ਦਲ ਬਦਲ ਜਾਂਦੇ ਆ। ਐਂ ਨਹੀਂ ਪਤਾ ਵੀ ਜਿਹਦਾ ਤੁਸੀਂ ਅੱਜ ਵਿਰੋਧ ਕਰ ਰਹੇ ਹੋ, ਕੱਲ੍ਹ ਨੂੰ ਉਹ ਤੁਹਾਡੀ ਪਾਰਟੀ ਦੇ ਵਿੱਚ ਖੜਾ ਹੋਵੇ। ਤੁਸੀਂ ਤਾਂ ਉੱਥੇ ਦੇ ਉੱਥੇ ਹੋ। ਇਹ ਤਾਂ ਵੱਡੇ ਲੀਡਰ ਆ ਜਿਹੜੇ, ਉਹ ਸਿਆਸਤ ਖੇਡਦੇ ਆ, ਉਹ ਆਪਣੇ ਤੋਂ 10-10 ਸਾਲ ਅੱਗੇ ਦੀ ਸੋਚਦੇ ਆ। ਉਹਨਾਂ ਨੂੰ ਸਿਰਫ ਆਪਦੀ ਕੁਰਸੀ ਪਿਆਰੀ ਆ। ਕੁਰਸੀ ਤੋਂ ਬਿਨਾਂ ਜਨਤਾ ਮਰੇ ਖਪੇ, ਇਹਨਾਂ ਨੂੰ ਕਿਸੇ ਤੱਕ ਕੋਈ ਲੈਣਾ ਦੇਣਾ ਨਹੀਂ ਹੈਗਾ। ਪਰ ਸਾਡੀ ਜਨਤਾ ਵੀ ਉਵੇਂ ਹੀ ਗਿੱਝ ਗਈ ਜੀ। ਇਹ ਜਿਹੜੇ ਲੋਕ ਹੁਣ ਦੇਖੋ ਮੇਰਾ ਵਿਰੋਧ ਕਰੀ ਗਏ ਵੀ ਪੰਜਾਬ ਛੱਡ ਕੇ ਬਾਹਰ ਚਲਿਆ ਗਿਆ, ਬਿਨਾਂ ਮਤਲਬ ਤੋਂ ਵਿਰੋਧ ਕੀਤਾ। ਮੈਂ ਤਾਂ ਅੱਜ ਪੰਜਾਬ ਵਾਪਸ ਆ ਗਿਆ 20 ਦਿਨਾਂ ਦੇ ਬਾਅਦ, ਠੀਕ ਹੈ। ਹੁਣ ਦੱਸੋ ਵੀ ਬੰਦਾ ਕਿਤੇ ਘੁੰਮਣ ਫਿਰਨ ਵੀ ਨਹੀਂ ਜਾ ਸਕਦਾ, ਕੋਈ ਆਪਦੇ ਕੰਮ ਧੰਦੇ ਵੀ ਨਹੀਂ ਜਾ ਸਕਦਾ। ਮੈਂ ਤਾਂ ਜਾ ਕੇ ਵਾਪਸ ਆ ਗਿਆ। ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੀ ਤੁਹਾਡੀ ਆ ਲੁਤਰੋ ਮੇਰੇ ਲਈ ਚੱਲੀ ਸੀ, ਮੈਨੂੰ ਨਿੰਦਣ ਦੇ ਲਈ ਚੱਲੀ ਸੀ, ਕੀ ਇਹੀ ਜੀਭ ਭ੍ਰਿਸ਼ਟਾਚਾਰੀ ਲੀਡਰਾਂ ਦੇ ਖਿਲਾਫ ਚੱਲੂ? ਕੀ ਇਹੀ ਜੀਭ ਦੇ ਨਾਲ ਤੁਸੀਂ ਉਹਨਾਂ ਦਾ ਵਿਰੋਧ ਕਰੋਗੇ ਜਿਹੜੇ ਰੇਤਾ ਬਜਰੀ ਖਾ ਗਏ?
ਜਾਂ ਤੁਹਾਨੂੰ ਖਰੀਦਣ ਆਉਣਗੇ, ਵੋਟ ਖਰੀਦਣ ਆਉਣਗੇ?
ਜਦੋਂ ਤੁਹਾਡੀ ਵੋਟ ਖਰੀਦਣ ਆਉਣਗੇ, ਉਦੋਂ ਤੁਸੀਂ ਬੋਲੋਗੇ, ਪਰ ਨਹੀਂ, ਸਾਡੇ ਲੋਕਾਂ ਨੂੰ ਅੱਜ ਦੇ ਸਮੇਂ 'ਚ ਉਹੀ ਲੀਡਰ ਪਸੰਦ ਆ ਜਿਹੜੇ ਇਹਨਾਂ ਦੇ ਸਿਰ ਦੇ ਵਿੱਚ ਭਿਉਂ ਭਿਉਂ ਕੇ ਜੁੱਤੀਆਂ ਮਾਰਦੇ ਆ ਤੇ ਸਿਆਣੇ ਬੰਦੇ ਦੀ ਇਹ ਕਦਰ ਨਹੀਂ ਕਰਦੇ। ਮੈਂ ਕਹਿਣਾ ਯਾਰ, ਬਹੁਤ ਵਧੀਆ ਲੀਡਰ ਨੇ ਖੇੜੀ ਸਾਹਿਬ। ਮੈਂ ਐਂ ਨਹੀਂ ਕਹਿੰਦਾ ਵੀ ਕਿਸੇ ਪਾਰਟੀ ਦੀ ਸਪੋਰਟ ਕਰੋ ਨਾ ਕਰੋ, ਪਾਰਟੀ ਨਾ ਦੇਖੋ ਤੁਸੀਂ, ਬੰਦਾ ਦੇਖੋ ਵੀ ਤੁਹਾਡੇ ਹਲਕੇ ਦੇ ਵਿੱਚ ਕਿਹੜਾ ਬੰਦਾ ਕੰਮ ਕਰਦਾ।
ਇਨਸਾਨ, ਬਿਲਕੁਲ।
ਇਨਸਾਨ ਦੇਖੋ ਤੁਸੀਂ, ਉਸ ਇਨਸਾਨ ਦੀ ਕਦਰ ਕਰੋ। ਚਲੋ, ਚੰਗੇ ਮਾੜੇ ਗੁਣ ਹਰੇਕ ਦੇ ਵਿੱਚ ਹੁੰਦੇ ਆ, ਪਰ ਤੁਸੀਂ ਆਪਦੇ ਹਲਕੇ ਦੇ ਵਿੱਚ ਇੱਕ ਪਾਰਟੀ ਨਾ ਦੇਖੋ, ਬੰਦਾ ਦੇਖੋ ਵੀ ਆਹ ਤੁਹਾਡੇ ਭਾਈ ਕੰਮ ਕਰ ਸਕਦਾ ਤੁਹਾਡੇ ਹਲਕੇ ਦੇ ਵਿੱਚ। ਕਈ ਹਲਕੇ ਤੁਸੀਂ ਦੇਖੋ, ਉੱਥੇ ਨਾ ਕੋਈ ਚੰਗੇ ਸਕੂਲ ਕਾਲਜ ਆ, ਨਾ ਡਿਸਪੈਂਸਰੀਆਂ ਨੇ, ਕੁਛ ਵੀ ਹੈ ਨਹੀਂ। ਪ੍ਰਾਇਮਰੀ ਸਕੂਲਾਂ ਦੀ ਹਾਲਤ ਵੀ ਤੁਸੀਂ ਜਾ ਕੇ ਦੇਖ ਲਓ, ਕਲਾਸਾਂ ਦੇ ਵਿੱਚ ਬੈਂਚ ਵੀ ਹੈ ਨਹੀਂ, ਟੁੱਟੇ ਭੱਜੇ ਬੈਂਚ ਆ। ਤੇ ਅੱਜ ਤੁਸੀਂ ਪਾਰਟੀਆਂ ਦੇ ਪਿੱਛੇ ਲੱਗ ਕੇ ਇੱਥੇ ਬੇਕਾਰ ਜਿਹੇ ਬੰਦੇ ਨੂੰ ਤੁਸੀਂ ਵੋਟਾਂ ਪਾ ਕੇ ਜਿਤਾ ਦਿੰਦੇ ਹੋ। ਗਾਹਾਂ ਤੁਸੀਂ ਆਪ ਸੋਚੋ, ਤੁਹਾਡੇ ਜਵਾਕਾਂ ਦਾ, ਤੁਹਾਡੇ ਪੋਤਿਆਂ ਦਾ ਭਵਿੱਖ ਕੀ ਹੋਊਗਾ?
ਰਫ਼ਤਾਰ, ਬਿਲਕੁਲ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਇੱਕ ਜਦ ਨਾ ਕੋਈ ਜਲਸਾ ਜਾਂ ਕੋਈ ਇਕੱਠ ਹੁੰਦਾ, ਮੈਂ ਬਹੁਤ ਵਾਰ ਦੇਖਿਆ, ਕਿਉਂਕਿ ਸਾਡਾ ਹਰ ਪਾਰਟੀ ਦੇ ਇਕੱਠ ਦੇ ਵਿੱਚ ਆਣਾ ਜਾਣਾ ਹੁੰਦਾ, ਜਿਹੜੇ ਬੰਦੇ ਕੁਰਸੀਆਂ ਦੇ ਸਾਹਮਣੇ ਸਟੇਜ ਦੇ ਅੱਗੇ ਬੈਠੇ ਹੁੰਦੇ ਨੇ, ਉਹ ਇੱਕ ਪਾਰਟੀ ਨਾਲ ਬੈਠੇ ਹੁੰਦੇ ਨੇ। ਜਦ ਕਿਸੇ ਦੂਸਰੀ ਪਾਰਟੀ ਹੁੰਦਾ ਤਾਂ ਉਹੀ ਸਾਰੇ ਬੰਦੇ ਉਹੀ ਸਾਹਮਣੇ ਬੈਠੇ ਹੁੰਦੇ ਹੁੰਦੇ ਨੇ, ਹਨਾ? ਮਤਲਬ ਕਹਿਣ ਦਾ ਭਾਵ ਇਹ ਹੈ ਕਿ ਉਹੀ ਲੋਕ ਹੁੰਦੇ ਨੇ, ਪਰ ਪਾਰਟੀਆਂ ਦੇ ਜਾਂ ਫਿਰ ਉਮੀਦਵਾਰ ਅਲੱਗ-ਅਲੱਗ ਹੁੰਦੇ ਨੇ। ਤੇ ਕਿਵੇਂ ਚੱਲਦਾ, ਕੀ ਨਾ ਚੱਲਦਾ, ਕਿ ਪੀਸਿਆ ਤਾਂ ਇਹ 'ਚ ਵਰਕਰ ਜਾਂਦਾ।
ਹਾਂਜੀ, ਪੀਸੇ ਵਰਕਰ ਜਾਂਦੇ ਆ। ਤੇ ਦੇਖੋ, ਮੈਂ ਤਾਂ ਉਹੀ ਗੱਲ ਕਹਿਣਾ, ਮੈਨੂੰ ਤਾਂ ਹੁਣ ਤਰਸ ਆ ਰਿਹਾ ਉਹਨਾਂ ਵਰਕਰਾਂ ਤੇ, ਆਮ ਪਾਰਟੀ ਦੇ ਵਰਕਰਾਂ ਤੇ। ਉਹ ਤਾਂ ਉੱਥੇ ਦੇ ਉੱਥੇ ਰਹਿ ਗਏ। ਦੇਖੋ ਤੁਸੀਂ, ਹੁਣ ਜੇ ਕਾਂਗਰਸ ਪਾਰਟੀ ਨੇ ਦਲਬੀਰ ਸਿੰਘ ਗੋਲਡੀ ਨੂੰ ਟਿਕਟ ਨਹੀਂ ਦਿੱਤੀ, ਉਹ ਕਹਿੰਦਾ ਮੈਂ ਕੰਮ ਕੀਤਾਗਾ ਸਾਰੀ ਜ਼ਿੰਦਗੀ, ਠੀਕ ਹੈ, ਉਹਨੂੰ ਹੁਣ ਭਗਵੰਤ ਮਾਨ ਸਾਹਿਬ ਆਪਦੀ ਪਾਰਟੀ 'ਚ ਲੈ ਆਏ, ਚਾਹੇ ਉਹ ਆਪ ਗਿਆ ਚਾਹੇ ਲੈ ਕੇ ਆਏ, ਜੋ ਵੀ ਗੱਲ ਆ, ਪਰ ਪਾਰਟੀ ਦਾ ਆਮ ਪਾਰਟੀ ਉਹਨਾਂ ਨੇ ਜੁਆਇਨ ਕਰ ਲਈ। ਹੁਣ ਆਮ ਪਾਰਟੀ ਦੇ ਵਰਕਰ ਕਿੱਥੇ ਜਾਣਗੇ?
ਜਿਹੜੇ ਇੰਨੇ ਟਾਈਮ ਦੇ ਧੂਰੀ ਹਲਕੇ 'ਚ ਕੰਮ ਕਰ ਰਹੇ ਨੇ।
ਧੂਰੀ ਹਲਕੇ ਜਿਹੜੇ ਕੰਮ ਕਰ ਰਹੇ ਆ, ਉਹ ਕਿੱਥੇ ਜਾਣਗੇ? ਮੈਂ ਉਹ ਜਵਾਬ ਲੈਣਾ ਚਾਹੁੰਦਾ। ਮੈਂ ਤਾਂ ਕਹਿਣਾ ਹੁਣ ਆਮ ਪਾਰਟੀ ਦੇ ਵਰਕਰ ਹੁਣ ਠੋਕ ਕੇ ਪੁੱਛਣ ਭਗਵੰਤ ਮਾਨ ਸਾਹਿਬ ਤੋਂ ਵੀ ਤੁਸੀਂ ਕਾਂਗਰਸ ਪਾਰਟੀ ਦੇ ਨੂੰ ਇੱਥੇ ਲਿਆ ਕੇ ਐਡਾ ਤੁਸੀਂ ਅਹੁਦਾ ਦੇਣ ਨੂੰ ਫਿਰਦੇ ਹੋ, ਹਾਂ, ਸਿਰ ਤੇ ਬਿਠਾ ਲਿਆ, ਤਾਂ ਅਸੀਂ ਕਿੱਥੇ ਜਾਈਏ?
ਸਿਰ ਤੇ ਬਿਠਾਤਾ।
ਅਸੀਂ ਤਾਂ ਇੰਨਾ ਪਾਰਟੀ ਨੂੰ ਯੋਗਦਾਨ ਦਿੱਤਾ, ਦਿਨ ਰਾਤ ਇੱਕ ਕੀਤੀ, ਐਂ ਕੁੱਤਿਆਂ ਵਾਂਗੂ ਫਿਰਦੇ ਰਹੇ, ਵੀ ਸਾਡਾ ਤੁਸੀਂ ਆਹ ਮੁੱਲ ਪਾਇਆਗਾ। ਠੀਕ ਹੈ, ਇਹ ਹੁਣ ਸਾਡੇ ਆਮ ਲੋਕਾਂ ਨੂੰ ਸੋਚਣਾ ਚਾਹੀਦਾ। ਜੇ ਹਜੇ ਵੀ ਨਹੀਂ ਸੋਚਣਗੇ, ਇਹ ਜੁੱਤੀਆਂ ਖਾਣਗੇ ਸਾਰੀ ਜ਼ਿੰਦਗੀ। ਜ਼ਿਆਦਾ ਮੈਨੂੰ ਲੱਗਦਾ ਇਹਨਾਂ ਨੂੰ ਜੁੱਤੀਆਂ ਖਾਣ ਦੀ ਆਦਤ ਪੈ ਗਈ। ਅੱਜ ਇਹਨਾਂ ਨੂੰ ਪੁੱਛਣਾ ਚਾਹੀਦਾ ਹੈਗਾ, ਅੱਜ ਇਹਨਾਂ ਨੂੰ ਪੁੱਛਣਾ ਚਾਹੀਦਾ, ਜੇ ਭਗਵੰਤ ਮਾਨ ਸਾਹਿਬ ਆਉਂਦੇ ਆ, ਇਹਨਾਂ ਨੂੰ ਸਵਾਲ ਕਰੋ ਭਾਈ ਤੁਸੀਂ ਵੀ ਤੁਸੀਂ ਸਾਡੀ ਆਹ ਕਦਰ ਕੀਤੀ, ਵੀ ਅਸੀਂ ਤਾਂ ਇੰਨਾ ਇੰਨਾ ਜ਼ੋਰ ਲਾਤਾ, ਉਹ ਬੰਦੇ ਨੂੰ ਟਿਕਟ ਨਹੀਂ ਮਿਲੀ, ਉਹ ਮਿੰਟ 'ਚ ਇੱਧਰ ਆ ਗਿਆ, ਤੁਸੀਂ ਉਹਨੂੰ ਮਿੰਟ 'ਚ ਸਿਰ ਤੇ ਬਿਠਾ ਲਿਆ।
ਕੀ ਪਤਾ ਸਰਕਾਰ 'ਚ ਕੀ ਵੱਡਾ ਅਹੁਦਾ ਦੇਣਾ ਜਾਂ ਦੇਣਾ ਦਿੱਤਾ ਹੋਵੇ।
ਨਹੀਂ, ਕਿਹੜਾ ਦੇਣਾ ਦਿੱਤਾ ਜੀ? ਮੈਂ ਤਾਂ ਤੁਸੀਂ ਐਂ ਦੱਸੋ, ਪਹਿਲਾਂ ਤਾਂ ਉਹ ਐਡੇ ਐਡੇ ਤੰਜ ਕੱਸਦਾ ਸੀਗਾ ਇਲੈਕਸ਼ਨਾਂ ਵੇਲੇ ਵੀ ਭਗਵੰਤ ਮਾਨ ਆਏ ਆ, ਆਮ ਪਾਰਟੀ ਆਏ ਆ, ਇਹ ਪਾਰਟੀ ਦੇ ਵਿੱਚ ਲੀਡਰ ਆਉਂਦੇ ਆ, ਦਲ ਬਦਲ ਕੇ ਆਉਂਦੇ ਆ, ਇਹਨਾਂ ਦੀ ਪਾਰਟੀ ਦਾ ਕੋਈ ਸਟੈਂਡ ਨਹੀਂ ਹੈਗਾ। ਹੁਣ ਮੈਨੂੰ ਦੱਸੋ, ਦਲਬੀਰ ਗੋਲਡੀ ਇਹੋ ਜਿਹਾ ਕਿਹੜਾ ਸਟੈਂਡ ਚੱਕ ਕੇ ਲੈ ਆਇਆ ਇਸ ਪਾਰਟੀ ਦੇ ਵਿੱਚ? ਹੁਣ ਤਾਂ ਮੈਂ ਕਹਿਣਾ ਜਮਾਂ ਹੀ ਬੇੜਾ ਗਰਕ ਆ। ਹੁਣ ਤਾਂ ਜਮਾਂ ਹੀ ਬੇੜਾ ਗਰਕ ਆ। ਇਹ ਤਾਂ ਮੈਂ ਇੱਕ ਚੀਜ਼ ਹੁਣ ਦੇਖ ਲਈ, ਜੇ ਕਿਸੇ ਲੀਡਰ ਨੂੰ ਆਪਦੀ ਪਾਰਟੀ ਦੇ ਵੱਲੋਂ ਟਿਕਟ ਨਹੀਂ ਮਿਲਦੀ, ਐਂ ਮਿੰਟੋ ਮਿੰਟ ਉਹਦਾ ਪਾਰਟੀ ਦਲ ਬਦਲ ਕੇ ਹੋ ਜਾਂਦੇ ਆ।
ਖਹਿਰਾ ਕਹਿੰਦਾ ਮੈਨੂੰ ਧੋਖਾ ਦਿੱਤਾ, ਮੈਂ ਘਰੇ ਜਾ ਕੇ ਮੈਂ ਤੇ ਰਾਜਾ ਵੜਿੰਗ ਗੱਲ ਕਰਕੇ ਆਇਆ, ਵੜਿਆ ਕੇ ਆਇਆ ਔਰ ਮਿੰਨਤ ਕੀਤੀ ਹੈ ਤੇ ਉਹ ਜਿਹੜੇ ਹੈਗੇ ਮੰਨੇ ਵੀ ਨੇ ਵੀ ਹਾਂ ਅਸੀਂ ਨਾਲ ਚੱਲਾਂਗੇ ਗੋਲਡੀ, ਪਰ ਕਹਿੰਦਾ ਵੀ ਚੰਗਾ ਨਹੀਂ ਲੱਗਿਆ ਵੀ ਸਾਨੂੰ ਇਦਾਂ ਰੱਖ ਕੇ ਜਵਾਬ ਦਿੱਤਾ ਹੋਵੇ।
ਨਹੀਂ, ਵੜਿਆਉਣ ਨੂੰ ਉਹ ਕਿਹੜਾ ਨਿਆਣਾ ਜੀ ਵੀ ਜਾ ਕੇ ਵੜਿਆ ਲਾ, ਵੀ ਵੜਿਆ ਲਿਆ ਜਾਂ ਖਿਡੌਣੇ ਲੈ ਗਏ ਵੀ ਜਵਾਕ ਆ ਕੋਈ। ਇਹ ਉਹ ਚੀਜ਼ਾਂ ਨਹੀਂ ਹੁੰਦੀਆਂ। ਦੇਖੋ ਤੁਸੀਂ, ਖਹਿਰਾ ਸਾਹਿਬ ਉੱਥੋਂ ਆਏ, ਠੀਕ ਹੈ, ਨਾ ਮੈਂ ਇੱਥੇ ਖਹਿਰਾ ਸਾਹਿਬ ਦੀ ਸਪੋਰਟ ਕਰਦਾ, ਮੇਰੇ ਤਾਂ ਲੀਡਰਾਂ ਤੋਂ ਭਰੋਸਾ ਹੀ ਉੱਠ ਗਿਆ। ਪਹਿਲੀ ਗੱਲ, ਮੈਨੂੰ ਕਿਸੇ ਲੀਡਰ ਤੇ ਕੋਈ ਭਰੋਸਾ ਨਹੀਂ ਹੈਗਾ। ਸਿੱਧੀ ਮੈਂ ਤੁਹਾਨੂੰ ਗੱਲ ਦੱਸਾਂ, ਜਿਹੜਾ ਚੰਗੇ ਕੰਮ ਕਰੂ ਉਹਦੀ ਆਪਾਂ ਸ਼ਲਾਘਾ ਕਰ ਦਾਂਗੇ। ਮੈਂ ਅੱਗੇ ਵੀ ਮਨਪ੍ਰੀਤ ਸਿੰਘ ਵਾਲੀ ਦੀ, ਭਾਵੇਂ ਉਹ ਅਕਾਲੀ ਦਲ ਦੇ ਨੇ, ਇਹਨਾਂ ਦੀ ਆਪਾਂ ਤਾਰੀਫ ਕਰਦੇ ਆਂ ਵੀ ਕੰਮ ਬਹੁਤ ਚੰਗੇ ਕੀਤੇ ਆ ਇਹਨਾਂ ਨੇ।
ਇਨਸਾਨ ਚੰਗਾ ਹੋਣਾ ਚਾਹੀਦਾ।
ਇਨਸਾਨ ਚੰਗਾ ਹੋਣਾ ਚਾਹੀਦਾ। ਹੁਣ ਜਿਹੜਾ ਕੋਈ ਕੰਮ ਕਰਕੇ ਦਿਖਾ ਦੂ, ਆਪਾਂ ਉਹਦੇ ਕੰਮਾਂ ਦੀ ਤਾਰੀਫ ਕਰਾਂਗੇ। ਹੁਣ ਖਹਿਰਾ ਸਾਹਿਬ ਦੇਖਦੇ ਆ ਵੀ ਇਦੂੰ ਬਾਅਦ ਚੋਂ ਕੀ ਕੰਮ ਕਰਦੇ ਆ, ਕੀ ਕਰਦੇ ਆ। ਜੇ ਕੰਮ ਚੰਗੇ ਕਰਨਗੇ, ਆਪਾਂ ਤਾਰੀਫ ਕਰ ਦਾਂਗੇ ਆਉਣ ਵਾਲੇ ਸਮੇਂ। ਮੈਂ ਐਵੇਂ ਹੀ ਕਹੀ ਜਾਵਾਂ ਕਿਸੇ ਨੂੰ ਕਿ ਮੈਂ ਕਿਹੜਾ ਟਿਕਟ ਲੈਣੀ ਆ, ਮੇਰੇ ਤਾਂ ਇੰਨੀ ਉਮਰ ਵੀ ਹੈ ਨਹੀਂ ਵੀ ਮੈਂ ਸਿਆਸਤ ਖੇਡਾਂ।
ਜਾਂ ਫਿਰ ਇਹ ਸਮਝਦੇ ਹੋ ਜਿਹੜੇ ਵਰਿੰਦਰ ਸਿੰਗਲਾ ਜੀ ਨੇ, ਉਹ ਅਨੰਦਪੁਰ ਸਾਹਿਬ ਤੋਰ ਤੇ ਤੇ ਇਹਨਾਂ ਨੂੰ ਉੱਥੋਂ ਲਿਆ ਕੇ ਜਿਹੜਾ ਹੈਗਾ ਇੱਥੇ ਲਾ ਦਿੱਤਾ ਵੀ ਬਾਹਰਲਾ ਲਾਤਾ। ਇਹ ਤਾਂ ਨਹੀਂ ਕਿਤੇ ਤੁਹਾਨੂੰ ਹੈਗਾ ਵੀ ਇੱਥੇ ਦਾ ਲੋਕਲ ਹੋਣਾ ਚਾਹੀਦਾ ਘੱਟੋ ਘੱਟ ਬੰਦਾ?
ਨਹੀਂ, ਬੰਦਾ ਮੈਂ ਤਾਂ ਆਪ ਕਹਿਣਾ ਜੀ ਹਲਕੇ ਦੇ ਵਿੱਚ ਜਿਹੜਾ ਉਸ ਹਲਕੇ ਦਾ ਹੈਗਾ। ਹੁਣ ਤੁਸੀਂ ਦੇਖੋ, ਦਲਬੀਰ ਕੋਟਲੀ ਤਾਂ ਉਹੀ ਬਿਆਨ ਦਿੱਤਾ ਸੀ, ਕਹਿੰਦਾ ਵੀ 10 ਪਿੰਡਾਂ ਦੇ ਨਾਮ ਦੱਸ ਦੇਵੇ ਖਹਿਰਾ। ਠੀਕ ਹੈ, ਖਹਿਰਾ ਸਾਹਿਬ ਤੋਂ ਉਹ 10 ਪਿੰਡਾਂ ਦੇ ਨਾਂ ਨਹੀਂ ਲਏ ਗਏ। ਮੈਂ ਇੱਕ ਚੀਜ਼ ਕਹਿਣਾ, ਖਹਿਰਾ ਸਾਹਿਬ ਖੜਨ ਪਰ ਆਪਦੇ ਹਲਕੇ ਤੋਂ ਜਾ ਕੇ ਖੜਨ। ਦੂਜੇ ਪਾਸੇ ਤੁਸੀਂ ਕੀ ਕਰਨ ਆਉਣੇ ਹੋ? ਨਾ ਤੁਹਾਨੂੰ ਪਤਾ ਉੱਥੇ ਕਿੰਨੀਆਂ ਗਲੀਆਂ ਪਿੰਡਾਂ ਦੇ ਵਿੱਚ ਕੀ ਆ, ਕੀ ਲੈਣਾ ਦੇਣਾ ਗਾ, ਕਿਹੜੀ ਸਮੱਸਿਆ ਹੈ। ਜਦੋਂ ਆਪਾਂ ਨੂੰ ਕੁਝ ਪਤਾ ਹੀ ਨਹੀਂ, ਸਿਰਫ ਆਪਾਂ ਉਹੀ ਵੋਟਾਂ ਦੀ ਖਾਤਰ ਆ ਕੇ ਖੜ ਜਾਈਏ, ਉਹ ਵੀ।
ਉਹ ਕਹਿੰਦੇ ਵੀ ਮੈਂ ਨਾ ਚਿੱਠੀ ਪਾਈ ਆ, ਨਾ ਮੈਂ ਟਿਕਟ ਮੰਗੀ ਆ, ਮੈਨੂੰ ਤਾਂ ਨਵਾਜਿਆ ਗਿਆ ਟਿਕਟ ਦੇ ਵੀ ਜਾ ਉੱਥੋਂ ਜਾ ਕੇ ਲੜ।
ਫਿਰ ਗੱਲ ਤਾਂ ਉਹੀ ਹੈ ਨਾ ਜੀ। ਦੇਖੋ, ਉਹਨਾਂ ਦਾ ਹੁਣ ਖਹਿਰਾ ਸਾਹਿਬ ਦਾ ਇੱਕ ਬੇਸ ਬਣ ਚੁੱਕਿਆ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚੋਂ ਕੋਈ ਹੋਰ ਆ ਜਿਹੜਾ ਲੀਡਰ, ਮਤਲਬ ਉਹ ਨਹੀਂ ਇੰਨਾ ਹਾਈਲਾਈਟ ਸੀਗਾ ਲੋਕਾਂ ਦੇ ਦਿਲਾਂ ਦੇ ਵਿੱਚ, ਉਹ ਓਨਾ ਨਹੀਂ ਆਪਣੀ ਜਗ੍ਹਾ ਬਣਾ ਪਾਇਆ ਸੀ ਜਿੰਨੀ ਖਹਿਰਾ ਸਾਹਿਬ ਨੇ ਆ ਪਿਛਲੇ ਦਿਨਾਂ ਦੇ ਵਿੱਚ ਬਣਾ ਲਈ ਸੀ।
ਇਹ ਤਾਂ ਨਹੀਂ ਹੈਗਾ ਕਿ ਸਿਮਰਨਜੀਤ ਸਿੰਘ ਮਾਨ ਤੇ ਖਹਿਰਾ ਸਾਹਿਬ ਦੀ ਵਿਚਾਰਧਾਰਾ ਸਮਾਨ ਨੇ, ਇੱਕ ਨੇ, ਉਹ ਚੀਜ਼ ਨੂੰ ਲੈ ਕੇ, ਕਾਟ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਪੱਤਾ ਖੇਡਿਆ ਹੋਵੇ, ਜਿਵੇਂ ਲੋਕ ਕਹਿੰਦੇ ਨੇ?
ਮੈਂ ਤੁਹਾਨੂੰ ਗੱਲ ਦੱਸਦਾ ਜੀ, ਜਦੋਂ ਭਾਨੇ ਸਿੱਧੂ ਨੂੰ ਚੱਕਿਆ ਉਦੋਂ ਆ ਕੇ ਖਹਿਰਾ ਸਾਹਿਬ ਨੇ ਸਪੋਰਟ ਕੀਤੀ, ਠੀਕ ਹੈ। ਪੰਥਕ ਗੱਲਾਂ ਦੇ ਬਾਰੇ ਆ ਕੇ, ਜਿਹਦੇ ਪੰਥਕ ਮਸਲਿਆਂ ਦੇ ਬਾਰੇ ਆ ਕੇ ਖਹਿਰਾ ਸਾਹਿਬ ਨੇ ਉੱਥੇ ਗੱਲਬਾਤ ਕੀਤੀ। ਦੀਪ ਸਿੱਧੂ ਬਾਈ ਦੀ ਗੱਲ ਖਹਿਰਾ ਸਾਹਿਬ ਕਰਦੇ ਰਹੇ, ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਖਹਿਰਾ ਸਾਹਿਬ ਕਰਦੇ ਰਹੇ। ਇਹ ਸਾਰੀਆਂ ਚੀਜ਼ਾਂ ਨੂੰ, ਇਹ ਚੀਜ਼ਾਂ ਹੈ ਵੀ ਵਧੀਆ ਨੇ, ਚਲੋ ਕੋਈ ਤਾਂ ਲੀਡਰ ਹੈ ਜੋ ਬੋਲਦਾ, ਠੀਕ ਹੈ। ਤੇ ਉਹਨਾਂ ਗੱਲਾਂ ਨੂੰ ਦੇਖਦੇ ਹੋਏ, ਮੱਦੇ ਨਜ਼ਰ ਰੱਖਦੇ ਹੋਏ ਜਿਹੜਾ ਸਾਡੇ ਲੋਕ ਆ ਉਹ ਖਹਿਰਾ ਸਾਹਿਬ ਦੇ ਪੱਖ ਦੇ ਵਿੱਚ ਆਏ ਆ, ਠੀਕ ਆ। ਲੋਕਾਂ ਦੇ ਦਿਲਾਂ ਦੇ ਵਿੱਚ ਇਹਨਾਂ ਨੇ ਜਗ੍ਹਾ ਬਣਾਈ, ਇਸੇ ਕਰਕੇ ਉਹ ਪਾਰਟੀ ਨੂੰ ਵੀ ਆਈਂ ਹੁੰਦਾ ਵੀ ਪਾਰਟੀ ਨੂੰ ਅੱਗੇ ਲੈ ਕੇ ਜਾਈਏ, ਵੀ ਉਹ ਬੰਦੇ ਨੂੰ ਆਪਾਂ ਟਿਕਟ ਦਈਏ, ਠੀਕ ਹੈ। ਤੇ ਸੋ ਇਸੇ ਕਰਕੇ ਮੈਂ ਇਹ ਚੀਜ਼ ਦੇਖਦਾ ਵੀ ਇਹਨਾਂ ਗੱਲਾਂ ਨੂੰ ਲੈ ਕੇ ਜੋ ਖਹਿਰਾ ਸਾਹਿਬ ਨੂੰ ਟਿਕਟ ਦਿੱਤੀ ਗਈ ਆ, ਠੀਕ ਹੈ ਜੀ। ਤੇ ਬਾਕੀ ਮੈਂ ਤਾਂ ਚਲੋ ਅੱਜ ਮੇਨ ਤਾਂ ਮੇਰੀ ਗੱਲ ਇਹ ਸੀ ਵੀ ਤਰਸ ਦੇ ਆਧਾਰ ਦੇ ਉੱਤੇ ਆਪਾਂ ਉਹਨਾਂ ਦੇ ਵਿਚਾਰਿਆਂ ਦਾ ਸੋਚੀਏ। ਹੁਣ ਚਲੋ ਪ੍ਰਮਾਤਮਾ ਮਿਹਰ ਕਰੇ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਵੀ ਕੋਈ ਬੋਲਣ ਵਾਲਾ ਹੋਵੇ, ਕਿਉਂਕਿ ਮੈਨੂੰ ਤਾਂ ਜੀ ਬਹੁਤ ਤਰਸ ਆ ਰਿਹਾ, ਮੈਂ ਤਾਂ।
ਵੀ ਵਰਕਰਾਂ ਦੇ ਹੱਕ 'ਚ ਵੀ ਕੋਈ ਬੋਲਣ ਵਾਲਾ ਹੋਵੇ। ਬਿਲਕੁਲ, ਇਹ ਤਾਂ ਰਫ਼ਤਾਰ ਚਲੋ ਗੋਲਡੀ ਆ ਹਨਾ, ਤੇ ਇੱਕ ਕਾਂਗਰਸ ਦੇ ਦਿੱਗਜ ਰਵਨੀਤ ਬਿੱਟੂ।
ਰਵਨੀਤ ਬਿੱਟੂ ਜੀ।
ਮੈਂ ਕਿਹਾ ਜੇ ਤੁਸੀਂ ਜਿਵੇਂ ਬਾਹਰ ਤੇ ਯੂਕੇ ਦੇ ਵਿੱਚ ਜੇ ਤੁਹਾਨੂੰ ਕੋਈ ਫੋਨ ਤੇ ਕਰਦਾ ਵੀ ਬਿੱਟੂ ਯਾਰ ਬੀਜੇਪੀ ਜੁਆਇਨ ਕਰ ਗਿਆ, ਤੁਸੀਂ ਯਕੀਨ ਕਰਦੇ?
ਮੈਂ ਤਾਂ ਜਮੀ ਨਹੀਂ ਯਕੀਨ ਕਰਦਾ, ਮੈਂ ਕਿਵੇਂ ਯਕੀਨ ਕਰ ਲੈਂਦਾ ਜੀ?
ਉਹੀ ਗੱਲ ਆ ਵੀ ਯਕੀਨ ਨਾ ਕਰਨ ਯੋਗ ਗੱਲਾਂ ਵੀ ਇੱਥੇ ਹੋ ਚੁੱਕੀਆਂ ਨੇ, ਫਿਰ ਕਿਵੇਂ ਦੇਖਦੇ ਹੋ ਬਿੱਟੂ ਨੂੰ, ਕਿਵੇਂ ਦੇਖਦੇ ਹੋ?
ਉਹੀ ਤਾਂ ਮੈਂ ਕਹਿਣਾ, ਇਹੀ ਤਾਂ ਮੈਂ ਗੱਲ ਆਪਣੇ ਲੋਕਾਂ ਨੂੰ ਸਮਝਾ ਰਿਹਾ ਵੀ ਜਿਨ੍ਹਾਂ ਤੇ ਆਪਾਂ ਨੂੰ ਭਰੋਸਾ ਹੁੰਦਾ ਵੀ ਇਹ ਕਦੇ ਵੀ ਇਹ ਪਾਰਟੀ ਨੂੰ ਛੱਡ ਕੇ ਨਹੀਂ ਜਾ ਸਕਦਾ, ਵੀ ਉਹ ਵੀ ਜਦੋਂ ਚੀਜ਼ਾਂ ਹੋ ਗਈਆਂ ਵੀ ਤੁਸੀਂ ਕਿਉਂ ਇਹਨਾਂ ਦੇ ਪਿੱਛੇ ਲੱਗ ਕੇ ਯਾਰ ਤੁਸੀਂ ਲੜਦੇ ਹੋ?
ਰਵਨੀਤ ਬਿੱਟੂ ਉਹ ਭਾਜਪਾ ਦੇ ਵਿੱਚ ਜਾ ਕੇ ਉਹਨਾਂ ਨੇ ਉਹਨਾਂ ਦਾ ਹਾਰ ਜਿਹਾ ਪਵਾ ਲਿਆ। ਕਿਸੇ ਟਾਈਮ ਕਹਿੰਦੇ ਮੈਂ ਭਾਜਪਾ 'ਚ ਕਿਵੇਂ ਜਾ ਵੜੂੰਗਾ, ਭਾਜਪਾ ਨੂੰ ਪੂਰਾ ਪੂਰਾ ਗਾਲ ਕੱਢਦੇ ਹੁੰਦੇ ਸੀ ਭਾਜਪਾ ਨੂੰ।
ਗਾਲੀ ਹੁੰਦੀ ਸੀ। ਸਹੀ ਗੱਲ ਆ।
ਕਿਹੋ ਜਿਹੀਆਂ ਗਾਲਾਂ ਕੱਢਦੇ ਸੀ ਤੁਹਾਨੂੰ ਪਤਾ ਹੀ ਆ, ਭਾਜਪਾ ਦੇ ਕਿੰਨਾ ਖਿਲਾਫ ਬੋਲਦੇ ਹੁੰਦੇ ਸੀ। ਠੀਕ ਹੈ, ਹੁਣ ਜੇ ਮੇਰੇ ਹਾਣ ਪਰਵਾਨ ਦੇ ਹੁੰਦੇ ਫਿਰ ਮੈਂ ਉਹ ਹਿਸਾਬ ਨਾਲ ਗੱਲ ਕਰਦਾ। ਹੁਣ ਆ ਭਾਵੇਂ ਤਾਂ ਆਪਾਂ ਗੋਲਡੀ ਦੀ ਗੱਲ ਕਰਦੇ ਆ, ਜਿੰਨੇ ਲੀਡਰ ਆ ਮਾੜਾ ਮੋਟਾ ਮੈਥੋਂ ਇਹ ਉਮਰ ਦੇ ਵਿੱਚ ਵੱਡੇ ਆ, ਮੈਂ ਤਾਂ ਕਰਕੇ ਮਾੜਾ ਜਿਹਾ ਲਹਿਜਾ ਵਰਤਣਾ ਇਹਨਾਂ, ਮੈਂ ਤੋਂ ਇੰਨਾ ਜ਼ਿਆਦਾ ਗੁੱਸਾ ਚੜ੍ਹਦਾ ਜੀ ਇਹਨਾਂ ਦੇ ਉੱਤੇ, ਇਹਨਾਂ ਤੋਂ ਜ਼ਿਆਦਾ ਗੁੱਸਾ ਮੈਨੂੰ ਚੜ੍ਹਦਾ ਆਪਣੇ ਲੋਕਾਂ ਤੇ। ਆਪਣੇ ਲੋਕ ਪਤਾ ਨਹੀਂ ਕਿਉਂ ਸੁਧਰਨਗੇ, ਬਸ ਗਲੀਆਂ ਨਾਲੀਆਂ ਪੱਕੀਆਂ ਕਰਾਤੀਆਂ, ਐ ਨਹੀਂ ਪੱਟੂ ਵਿਕਾਸ ਸਮਝੀ ਬੈਠੇ ਆ ਵੀ ਇਹ ਵਿਕਾਸ ਹੋ ਗਿਆ। ਵੀ ਪਹਿਲਾਂ ਆਹ ਜੋ ਅਕਾਲੀ ਦਲ ਦੇ ਵੇਲੇ ਉਹ ਬਣੇ ਸੀ, ਸੇਵਾ ਕੇਂਦਰ ਬਣੇ ਸੀ, ਉਹਨਾਂ ਨੂੰ ਆਮ ਪਾਰਟੀ ਨੇ ਰੰਗ ਕਰਾਤਾ, ਕਹਿੰਦੇ ਜੀ ਪਿੰਡਾਂ ਦੇ ਵਿੱਚ ਵਿਕਾਸ ਹੋ ਗਿਆ। ਠੀਕ ਹੈ, ਪਾਰਕ 'ਚ ਇੱਕ ਕੁਰਸੀ ਲਾਤੀ, ਕਹਿੰਦੇ ਜੀ ਵਿਕਾਸ ਹੋ ਗਿਆ। ਸਾਲੇ ਐਵੇਂ ਹੀ ਵਿਕਾਸ ਸਮਝੀ ਜਾਂਦੇ ਆ। ਵੋਟਾਂ ਦੇ ਨੇੜੇ ਆ ਕੇ ਇੱਕ ਅੱਧੀ ਗਲੀ ਪੱਕੀ ਕਰਾ ਦੇਣਗੇ ਜਾਂ ਸੜਕ ਤੇ ਲੁੱਕ ਪਾ ਦੇਣਗੇ, ਕਹਿੰਦੇ ਜੀ ਵਿਕਾਸ ਹੋ ਗਿਆ। ਵੀ ਵਿਕਾਸ ਇਹ ਹੁੰਦਾ, ਮੈਂ ਕਹਿਣਾ ਯਾਰ ਪੰਜਾਬ ਦੇ ਵਿੱਚ ਆਪਣੀ ਐਜੂਕੇਸ਼ਨ ਲੈਵਲ ਆ ਜਿਹੜਾ ਉਹ ਹੋਣਾ ਚਾਹੀਦਾ ਜੋ ਬਾਹਰਲੇ ਮੁਲਕਾਂ ਦੇ ਵਿੱਚ ਆ। ਮੈਂ ਇੰਗਲੈਂਡ ਦੇ ਵਿੱਚ ਗਿਆ ਖੇੜੀ ਸਾਹਿਬ, ਚਾਹੇ 15 ਦਿਨ ਲਾ ਕੇ ਆਇਆ, ਰੂਲ ਰੈਗੂਲੇਸ਼ਨ ਇੰਨੇ ਪੱਕੇ ਆ, ਮੈਂ ਕਹਿਣਾ ਤੁਸੀਂ ਗੱਲਾਂ ਹੀ ਛੱਡ ਦਿਓ। ਇੰਨੀ ਸਾਫ਼ ਸਫਾਈ ਆ, ਬੰਦਾ ਆਪ ਹੀ ਯਾਰ ਕਾਗਜ਼ ਇੱਥੇ ਸੁੱਟਣ ਨੂੰ ਜੀ ਨਹੀਂ ਕਰਦਾ ਵੀ ਯਾਰ ਡਸਟਬਿਨ ਥਾਂ ਥਾਂ ਤੇ ਲੱਗੇ ਆ ਆਪਾਂ ਉੱਥੇ। ਹੁਣ ਮੋਦੀ ਸਾਹਿਬ ਨੇ ਉਹ ਚਲਾਇਆ ਸੀਗਾ ਸਾਫ਼ ਸਫਾਈ ਵਾਲਾ ਕਿਹੜਾ ਅਭਿਆਨ ਸੀ ਉਹ?
ਬਿਲਕੁਲ।
ਹਨਾ, ਸਾਫ਼ ਸਫਾਈ ਹਾਂ, ਸਵੱਛ ਭਾਰਤ ਅਭਿਆਨ ਚਲਾਇਆ ਸੀ।
ਸਵੱਛ ਅਭਿਆਨ।
ਮੈਂ ਇੱਥੇ ਮਲਾਨਾ ਵਾਲੀ ਸਾਈਡ ਗਿਆ, ਮਣੀਕਰਨ ਸਾਹਿਬ ਵਾਲੀ ਸਾਈਡ, ਉੱਥੇ ਨਾ ਸੜਕਾਂ ਦੇ ਉੱਪਰ ਡਸਟਬਿਨ ਲੱਗੇ ਹੋਏ ਆ, ਐਡਾ ਕੁ ਡਸਟਬਿਨ ਆ, ਉਹ ਕਾਗਜ਼ਾਂ ਦੇ ਨਾਲ ਭਰਤਾ ਜਮਾ, ਉਹ ਫੁੱਲ ਹੋਇਆ ਪਿਆ। ਵੀ ਮੋਦੀ ਸਾਹਿਬ ਜੇ ਤੁਸੀਂ ਡਸਟਬਿਨ ਲਾ ਤੇ ਡਸਟਬਿਨ ਦੇ ਵਿੱਚੋਂ ਕੂੜਾ ਕੱਢਣ ਲਈ ਵਰਕਰ ਤਾਂ ਰੱਖ ਲਓ, ਉਹ ਡਸਟਬਿਨ ਜਮਾ ਭਰਿਆ ਪਿਆ ਤਹਾਂ ਤੱਕ। ਹੁਣ ਲੋਕ ਤਾਂ ਆਪਦਾ ਫਰਜ਼ ਸਮਝ ਕੇ ਕਾਗਜ਼ ਫੋਲਕ ਆ ਜੋ ਵੀ ਉਹ ਡਸਟਬਿਨਾਂ 'ਚ ਪਾਈ ਜਾਂਦੇ ਆ, ਉਹਨਾਂ 'ਚੋਂ ਕੂੜਾ ਕਦੋਂ ਕੱਢਣਾ ਹੁਣ ਡਸਟਬਿਨਾਂ ਦੇ ਵਿੱਚੋਂ? ਪਹਿਲਾਂ ਆਪਾਂ ਨੂੰ ਸਿਸਟਮ ਸਹੀ ਕਰਨਾ ਪੈਣਾ, ਆਪਦਾ ਜਿਹੜਾ ਐਜੂਕੇਸ਼ਨ ਲੈਵਲ ਆ ਸਕੂਲਾਂ ਦੇ ਵਿੱਚ ਉਹ ਸਹੀ ਕਰਨਾ ਪੈਣਾ ਗਾ। ਠੀਕ ਆ, ਦੂਜੀ ਗੱਲ ਜਿਹੜਾ ਐਜੂਕੇਸ਼ਨ, ਜਿਵੇਂ ਜਿਹਨੇ ਜਿੰਨੀ ਐਜੂਕੇਸ਼ਨ ਕੀਤੀ ਹੋਈ ਆ ਉਸ ਹਿਸਾਬ ਦੇ ਨਾਲ ਉਹਨੂੰ ਜੌਬ ਪ੍ਰੋਵਾਈਡ ਕਰਨੀ ਚਾਹੀਦੀ ਆ। ਉਹ ਚੀਜ਼ਾਂ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ। ਇੱਥੇ ਕੀ ਹੁੰਦਾ, ਇੱਥੇ ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਨਹੀਂ ਲੱਗੀ ਹੁੰਦੀ। ਇੱਥੇ ਜਿਨ੍ਹਾਂ ਦੀ ਉਮਰ 35-35 ਸਾਲ ਆ, ਉਹ ਆਪਦੇ ਨਾਂ ਬੁਢਾਪਾ ਪੈਨਸ਼ਨਾਂ ਵੀ ਲਵਾਈ ਫਿਰਦੇ ਆ। ਆ ਕੀ ਚੱਲਦਾ ਹੁੰਦਾ ਆਪਣੇ ਜੀ ਪਿੰਡਾਂ ਦੇ ਵਿੱਚ, ਕੀ ਆ ਉਹ?
ਆਂਗਣਵਾੜੀ?
ਨਹੀਂ, ਆਂਗਣਵਾੜੀ ਨਹੀਂ, ਜਿਹੜਾ ਆਹ ਮਤਲਬ ਸਾਫ਼ ਸਫਾਈ ਕਰਦੇ ਆ ਆਪਣੇ, ਨਰੇਗਾ।
ਨਰੇਗਾ।
ਹੁਣ ਨਰੇਗਾ ਦੇ ਵਿੱਚ ਦੇਖ ਲਓ, ਕਈ ਜਿਨ੍ਹਾਂ ਕੋਲੇ 35-35 ਕਿੱਲੇ ਜ਼ਮੀਨ ਦੇ ਆ, ਉਹ ਵੀ ਆਪਦੇ ਨਾਂ ਉਹ ਲਵਾਈ ਬੈਠੇ ਆ। ਠੀਕ ਹੈ, ਆ ਜਿਹੜੀ ਆਪਣੇ ਮੁਫਤ ਆਟਾ ਆਉਂਦਾ ਹੈਗਾ, ਆਟਾ ਦਾਲ ਸਕੀਮ, ਇਹ ਵੀ ਕਈ ਮਤਲਬ ਜਿਹੜੇ ਸਰਦੇਪੁਰ ਦੇ ਉਹ ਵੀ ਲਵਾਈ ਬੈਠੇ ਆ।
ਆਟਾ ਦਾਲ ਸਕੀਮ। ਰਿਹਾਇਸ਼ ਵਿਅਕਤੀ।
ਹਾਂ, ਤੇ ਸੋ ਇਹ ਜਿਹੜਾ ਸਿਸਟਮ ਆ, ਪਹਿਲਾਂ ਹੀ ਆਪਾਂ ਨੂੰ ਸਿਸਟਮ ਸਹੀ ਕਰਨਾ ਪਊਗਾ ਤੇ ਲੋਕਾਂ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਹੋਣੀ ਚਾਹੀਦੀ ਆ ਵੀ ਐਜੂਕੇਸ਼ਨ ਲੈਵਲ ਸਹੀ ਹੋਵੇ, ਸਾਰਾ ਕੁਝ ਸਹੀ ਹੋਵੇ, ਵੀ ਵਿਕਾਸ ਕੀ ਹੁੰਦਾ ਗਾ, ਉਹ ਚੀਜ਼ ਪਹਿਲਾਂ ਵਿਕਾਸ ਸਮਝਣੀ ਪਊਗੀ ਲੋਕਾਂ ਨੂੰ ਵੀ ਵਿਕਾਸ ਚੀਜ਼ ਹੈ ਕੀ। ਵੀ ਇਕੱਲਾ ਗਲੀਆਂ ਨਾਲੀਆਂ ਪੱਕੀਆਂ ਕਰਾਉਣਾ ਵਿਕਾਸ ਨਹੀਂ ਹੁੰਦਾ। ਜਾ ਕੇ ਤੁਹਾਡੇ ਜਿਹੜੇ ਜਵਾਕ ਆ ਸਕੂਲਾਂ ਦੇ ਵਿੱਚ ਜਾਂਦੇ ਆ, ਤੁਸੀਂ ਜਾ ਕੇ ਪਿੱਛੇ ਦੇਖਿਆ ਵੀ ਸਕੂਲਾਂ ਦੇ ਵਿੱਚ ਉਹਨਾਂ ਨੂੰ ਕਿਹੋ ਜਿਹੀ ਐਜੂਕੇਸ਼ਨ ਪ੍ਰੋਵਾਈਡ ਕਰਾਈ ਜਾਂਦੀ ਆ? ਸਰਕਾਰੀ ਹਸਪਤਾਲਾਂ ਦੀ ਤੁਸੀਂ ਕੰਡੀਸ਼ਨ ਦੇਖੋ ਜਾ ਕੇ, ਸਰਕਾਰੀ ਸਕੂਲਾਂ ਦੇ ਵਿੱਚ ਇਹ ਵੱਡੇ ਵੱਡੇ ਲੀਡਰ ਆਪਦੇ ਜਵਾਕਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਕਿਉਂ ਨਹੀਂ ਪੜ੍ਹਾਉਂਦੇ? ਆਪਦਾ ਇਲਾਜ ਸਰਕਾਰੀ ਹਸਪਤਾਲਾਂ ਦੇ ਵਿੱਚ ਕਿਉਂ ਨਹੀਂ ਕਰਾਉਂਦੇ? ਕਿਉਂਕਿ ਵਿਕਾਸ ਨਹੀਂ ਹੈਗਾ, ਨਹੀਂ ਚੰਗੇ ਡਾਕਟਰ ਉੱਥੇ ਹੈਗੇ, ਨਹੀਂ ਚੰਗੀ ਐਜੂਕੇਸ਼ਨ ਸਰਕਾਰੀ ਸਕੂਲਾਂ ਦੇ ਵਿੱਚ ਹੈਗੀ। ਜੇ ਹੁੰਦੀ, ਇਹ ਆਪਦੇ ਜਵਾਕ ਉੱਥੇ ਕਿਉਂ ਨਾ ਪੜ੍ਹਾਉਣ ਬਈ? ਸੋ ਸਾਡੇ ਲੋਕਾਂ ਨੂੰ ਵੀ ਜਿਹੜੀਆਂ ਇਹ ਗੱਲਾਂ ਸਮਝਣੀਆਂ ਪੈਣਗੀਆਂ, ਜਿਹੜਾ ਇਹ ਸਿਸਟਮ ਆ ਇਹ ਸਹੀ ਕਰਨਾ ਪਊਗਾ। ਸਿਸਟਮ ਸਹੀ ਤਾਂ ਹੀ ਹੋਊਗਾ ਜੇ ਅਸੀਂ ਵੋਟ ਆਪਦੀ ਇਮਾਨਦਾਰੀ ਦੇ ਨਾਲ ਪਾਵਾਂਗੇ, ਜੇ ਅਸੀਂ ਚੰਗੇ ਪੜ੍ਹੇ ਲਿਖੇ ਲੀਡਰ ਆ ਜਿਹੜੇ ਉਹ ਸਿਆਸਤ ਦੇ ਵਿੱਚ ਲੈ ਕੇ ਆਵਾਂਗੇ, ਰਾਜਨੀਤੀ ਦੇ ਵਿੱਚ ਲੈ ਕੇ ਆਵਾਂਗੇ। ਆਪਾਂ ਗੱਲਾਂ ਕਰਦੇ ਆ ਵੀ ਨੌਜਵਾਨ ਅੱਗੇ ਕਿਉਂ ਨਹੀਂ ਆਉਂਦੇ। ਹੁਣ ਜੇ ਨੌਜਵਾਨ ਅੱਗੇ ਆਉਂਦੇ ਆ, ਲੱਖਾ ਸਿੰਘ ਸਿਧਾਣਾ, ਠੀਕ ਹੈ, ਆਪਾਂ ਪਹਿਲਾਂ ਵੀ ਚਲੋ ਉਹਨਾਂ ਨੂੰ ਵੋਟਾਂ ਨਹੀਂ ਪਈਆਂ, ਉਹ ਹਾਰੇ। ਤੇ ਹੁਣ ਮੈਂ ਤਾਂ ਕਹਿਣਾ ਉਹ ਇਕੱਲਾ ਨੌਜਵਾਨ ਆ ਜਿਹੜਾ ਹੁਣ ਖੜ੍ਹ ਰਿਹਾ ਗਾ, ਵੋਟਾਂ ਦੇ ਵਿੱਚ ਆ ਕੇ ਖੜ੍ਹਾ। ਆਪਾਂ ਕਹਿਣਾ ਨੌਜਵਾਨ ਅੱਗੇ ਨਹੀਂ ਆਉਂਦੇ, ਨੌਜਵਾਨ ਤਾਂ ਹੁਣ ਅੱਗੇ ਆ ਗਿਆ। ਜਿਹੜੇ ਉਹਦਾ ਵਿਰੋਧ ਕਰਦੇ ਆ, ਮੈਂ ਕਹਿਣਾ ਵਿਰੋਧ ਕਰਨ ਦੇ ਲਈ ਕੋਈ ਗੱਲ ਹੋਣੀ ਚਾਹੀਦੀ ਆ। ਇੱਕ ਵਾਰ ਤੁਸੀਂ ਮੌਕਾ ਦੇ ਕੇ ਤਾਂ ਦੇਖੋ। ਜੇ ਮੌਕਾ ਆਪਾਂ ਉਹਨੂੰ ਦਿੰਨੇ ਆ, ਫਿਰ ਵੀ ਲੱਖਾ ਸਿੰਘ ਸਿਧਾਣਾ ਨਹੀਂ ਕੰਮ ਕਰਦਾ, ਚਾਹੇ ਮੈਂ ਉਹਦੇ ਹੱਕ ਦੇ ਵਿੱਚ ਆ ਲੱਖੇ ਸਿਧਾਣੇ ਦੇ, ਉਹਨਾਂ ਦੇ ਨਾਲ ਵੀ ਮੈਂ ਜਾਂਦਾ, ਕਿਸਾਨੀ ਧਰਨਿਆਂ ਦੇ ਵਿੱਚ ਵੀ ਜਾਂਦਾ, ਉਹਨਾਂ ਦੇ ਨਾਲ ਮੈਂ ਆਪਾਂ ਚੱਲੀਦਾ ਮੋਢੇ ਦੇ ਨਾਲ ਮੋਢਾ ਜੋੜ ਕੇ। ਜੇ ਕੱਲ੍ਹ ਨੂੰ ਜਿੱਤਣ ਤੋਂ ਬਾਅਦ ਲੱਖਾ ਸਿੰਘ ਸਿਧਾਣਾ ਕੰਮ ਨਹੀਂ ਕਰਦੇ ਤੇ ਸਭ ਤੋਂ ਪਹਿਲਾਂ ਉਹਨਾਂ ਦੇ ਵਿਰੋਧੀ ਵੀ ਆਪਾਂ ਹੀ ਹੋਵਾਂਗੇ, ਵਿਰੋਧ ਵੀ ਉਹਨਾਂ ਦਾ ਆਪਾਂ ਹੀ ਕਰਾਂਗੇ ਮੂਹਰੇ ਖੜ੍ਹ ਕੇ। ਠੀਕ ਹੈ ਜੀ। ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਵੀ ਜਿਹੜੇ ਨੌਜਵਾਨ ਅੱਗੇ ਆਉਂਦੇ ਆ ਉਹਨਾਂ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ ਹੈਗਾ। ਠੀਕ ਹੈ, ਪੜ੍ਹੇ ਲਿਖੇ ਨੌਜਵਾਨ ਆ, ਹੁਣ ਅੱਗੇ ਆਉਣ ਦੇ ਬਾਰੇ ਸੋਚ ਰਹੇ ਆ। ਕਿੰਨੇ ਆਪਣੇ ਜਿਨ੍ਹਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ, ਉਹ ਵਿਚਾਰੇ ਤੇ ਕੁਲਚੇ ਛੋਲਿਆਂ ਦੀ ਰੇਹੜੀ ਲਾ ਕੇ ਖੜ੍ਹੇ ਆ, ਆ 12ਵੀਂ ਫੇਲ ਚੱਕ ਕੇ ਲੀਡਰ ਬਣ ਜਾਂਦੇ ਆ, ਨਾ ਜਿਨ੍ਹਾਂ ਨੂੰ ਗੱਲਬਾਤ ਕਰਨ ਦਾ ਪਤਾ ਅੱਗੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਿਵੇਂ ਦੇਖਦੇ ਹੋ? ਲੱਗਦਾ ਕਿ ਉਹਨੂੰ ਜਿਵੇਂ ਲੱਖੇ ਸਿਧਾਣੇ ਨੂੰ ਟਿਕਟ ਦਿੱਤੀ ਆ, ਹੋਰ ਨੌਜਵਾਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ, ਜੋੜਨਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹੀ ਆ ਕਿ ਪੁਰਾਣੇ ਖਿਆਲਾਤ ਦੇ ਕੁਝ ਵਿਅਕਤੀ ਸੀ ਜੋ ਹੈਗੇ ਵੀ ਨੇ ਜਾਂ ਫਿਰ ਕੁਝ ਦੀ ਡੈਥ ਹੋ ਗਈ, ਵੀ ਪਾਰਟੀ ਹੋਰ ਸਟੈਂਡ ਕਰਨੀ ਚਾਹੀਦੀ ਹੈ। ਕੀ ਲੱਗਦਾ?
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ, ਦੇਖੋ ਮੈਂ ਇੰਨਾ ਸਿਆਣਾ ਤਾਂ ਨਹੀਂ ਹੈਗਾ, ਸਿਮਰਨਜੀਤ ਸਿੰਘ ਮਾਨ ਦੀ ਆਪਾਂ ਪਹਿਲੇ ਦਿਨ ਤੋਂ ਸਪੋਰਟ ਕਰਦੇ ਹਾਂ, ਪਰ ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਉਹਨਾਂ ਦੇ ਪਾਰਟੀ ਦੇ ਜਿਹੜੇ ਵਰਕਰ ਆ, ਦੇਖੋ ਜਿੰਨਾ ਕੁ ਮੈਂ ਦੇਖਿਆ ਸਿਮਰਨਜੀਤ ਸਿੰਘ ਮਾਨ ਜੀ ਦੇ ਹਲਕੇ ਦੇ ਵਿੱਚ ਹੀ ਇਹਨਾਂ ਦੀ ਪਾਰਟੀ ਦਾ ਇੰਨਾ ਬੋਲਬਾਲਾ, ਉੱਧਰ ਹੀ ਮੈਨੂੰ ਲੱਗਦਾ ਇਹ ਕੰਮ ਕਰਦੇ ਆ। ਤੁਸੀਂ ਸਾਡੇ ਪਿੰਡਾਂ ਵੱਲ ਆ ਕੇ ਦੇਖੋ, ਜਲੰਧਰ ਉੱਧਰ ਜਾ ਵੜੋ ਤੁਸੀਂ, ਤਰਨ ਤਾਰਨ, ਅੰਮ੍ਰਿਤਸਰ ਵਾਲੀ ਸਾਈਡ, ਉੱਧਰ ਹੈਗਾ ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ ਪਾਰਟੀ, ਠੀਕ ਹੈ ਜੀ। ਤੇ ਜਿਹੜੀ ਉਹ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਆ, ਮੈਂ ਕਹਿਣਾ ਇਹਨਾਂ ਦੇ ਵਰਕਰਾਂ ਨੂੰ ਹੋਰ ਕੰਮ ਕਰਨਾ ਚਾਹੀਦਾ। ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਲੋਕਾਂ ਨੂੰ ਜਾਗਰੂਕ ਕਰੋ ਸਾਰੇ। ਤੁਸੀਂ ਪੰਜਾਬ ਦੇ ਵਿੱਚ ਜੇ ਆਪਾਂ ਖੇਤਰੀ ਪਾਰਟੀ ਖੜ੍ਹੀ ਕੀਤੀ ਆ, ਹੁਣ ਖੇਤਰੀ ਪਾਰਟੀ ਨੂੰ ਅੱਗੇ ਆਪਾਂ ਕਿਵੇਂ ਲੈ ਕੇ ਜਾਣਾ, ਉਹਦੇ ਬਾਰੇ ਵੀ ਤੁਸੀਂ ਸੋਚੋ ਨਾ। ਹੁਣ ਸਿਰਫ ਸਿਮਰਨਜੀਤ ਸਿੰਘ ਮਾਨ ਜਿੱਤਦੇ ਆ, ਆਪਦੇ ਵਾਲੇ ਪਾਸੇ ਹਾਂ, ਖੜ੍ਹਦੇ ਆ।
ਖੜ੍ਹਦੇ ਆ।
ਹੋਰ ਮੈਨੂੰ ਕੋਈ ਦੱਸ ਦਿਓ ਇਹਨਾਂ ਦਾ ਕੋਈ ਹੋਰ ਬੰਦਾ ਕੋਈ ਹੋਵੇ ਜਾਂ ਕਿਸੇ ਪਾਸਿਓਂ ਹੋਰ ਕਿਤੋਂ ਵੋਟ ਹੋਵੇ। ਸੋ ਇਹਨਾਂ ਨੂੰ ਆਪਦੀ ਪਾਰਟੀ ਦਾ ਜਿਹੜਾ ਪ੍ਰਚਾਰ ਆ ਉਹ ਵੀ ਕਰਨਾ ਚਾਹੀਦਾ ਗਾ। ਵੋਟਾਂ ਤੋਂ ਬਾਅਦ ਵੀ ਆਪਦਾ ਮਤਲਬ ਪਾਰਟੀ ਦਾ ਪ੍ਰਚਾਰ ਕਰੋ, ਫੇਰ ਹੀ ਆਪਾਂ ਜਿਹੜਾ ਯੂਥ ਨੂੰ ਅੱਗੇ ਮੌਕਾ ਦੇਵਾਂਗੇ। ਜੇ ਪ੍ਰਚਾਰ ਕਰਾਂਗੇ, ਪ੍ਰਸਾਰ ਫੇਰ ਹੀ ਹੋਊਗਾ ਖੇੜੀ ਸਾਹਿਬ। ਹੁਣ ਇੱਕ ਥਾਂ ਤੇ ਹੀ ਆਪਾਂ ਜ਼ੋਰ ਲਾਈ ਜਾਈਏ ਉਧਰ ਸੰਗਰੂਰ ਵੱਲ ਹੀ, ਤੇ ਉਹ ਵੀ ਮੈਂ ਚੀਜ਼ ਕਹਿਣਾ ਵੀ ਬਹੁਤ ਗਲਤ ਆ। ਤੇ ਸਿਮਰਨਜੀਤ ਸਿੰਘ ਮਾਨ ਜੀ ਨੂੰ ਵੀ ਚਾਹੀਦਾ ਗਾ ਵੀ ਆਪਦੇ ਵਰਕਰਾਂ ਨੂੰ ਤੁਸੀਂ ਅਲੱਗ-ਅਲੱਗ ਜਿਹੜੇ ਹਲਕੇ ਆ ਉਹਨਾਂ ਨੂੰ ਹਲਕੇ ਦਿਓ ਵੀ ਭਾਈ ਇੱਥੇ ਤੁਸੀਂ ਪ੍ਰਚਾਰ ਕਰੋ, ਇੱਥੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕਰੋ ਵੀ ਜੇ ਕੱਲ੍ਹ ਨੂੰ ਸਾਡੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ ਵੀ ਆਹ ਕੰਮ ਆਪਾਂ ਉੱਥੇ ਕਰਾਂਗੇ। ਤੇ ਮੈਂ ਇੱਕ ਗੱਲ ਹੋਰ ਖੇੜੀ ਸਾਹਿਬ ਇੱਥੇ ਕਰਨੀ ਚਾਹੁੰਦਾ। ਆਪਾਂ ਦੇਖੀਏ, ਹੁਣ ਮੈਂ ਬਾਹਰਲੇ ਮੁਲਕ 'ਚ ਜਾ ਕੇ ਆਇਆ, ਉੱਥੇ ਐਂ ਨਹੀਂ ਪਤਾ ਯਾਰ ਵੀ ਲੀਡਰ ਕਿਹੜਾ ਹੈਗਾ। ਠੀਕ ਹੈ, ਉਹ ਇੱਕ ਚਿੱਠ ਜਿਹੀ ਬਣਾ ਕੇ ਇੱਕ ਹਰੇਕ ਘਰ ਦੇ ਵਿੱਚ ਭੇਜ ਦਿੰਦੇ ਆ, ਜਿਹੜਾ ਉਹ ਪ੍ਰਚਾਰ ਕਰਦੇ ਵੀ ਭਾਈ ਅਸੀਂ ਆਹ ਕੰਮ ਕਰਾਂਗੇ। ਜੇ ਉਹ ਕੰਮ ਨਹੀਂ ਕਰਦੇ, ਆਮ ਬੰਦਾ ਜਾ ਕੇ ਸਿੱਧਾ ਐਂ ਚਿੱਠ ਜਿਹੀ ਦਿਖਾ ਕੇ ਉਹਨਾਂ ਨਾਲ ਗੱਲਬਾਤ ਕਰਦਾ ਵੀ ਭਾਈ ਤੂੰ ਆਹ ਲਿਖ ਕੇ ਭੇਜਿਆ ਸੀ, ਆਹ ਕੰਮ ਨਹੀਂ ਕੀਤਾ। ਜਦ ਹੀ ਉਹਨੂੰ ਲਾਹ ਦਿੰਦੇ ਆ।
ਅੱਛਾ ਜੀ।
ਇੱਥੇ ਐਂ ਨਹੀਂ ਹੈਗਾ ਵੀ ਹੱਥ ਦੇ ਵਿੱਚ ਤੁਸੀਂ ਗੁਟਕਾ ਸਾਹਿਬ ਫੜ ਕੇ ਆਏ, ਸਹੁੰ ਖਾ ਲਈ ਵੀ ਦੂਜੇ ਦਿਨ ਮੁੱਕਰ ਗਏ। ਚਲੋ ਲੋਕਾਂ ਨੇ ਫੇਰ ਵੀ ਵਾਹ ਵਾਹੀ ਕਰੀ ਜਾਂਦੇ ਆ ਸਾਡੇ ਲੋਕ ਵੀ ਜਾਂ ਦਲ ਬਦਲ ਗਏ। ਉੱਥੇ ਇਹ ਚੀਜ਼ਾਂ ਨਹੀਂ ਹੈ, ਉਹ ਸਿੱਧਾ ਲਾਹ ਕੇ ਮਾਰਦੇ ਆ ਵੀ ਚੱਲ ਘਰੇ ਜਾ ਕੇ ਬਹਿ ਜਾ, ਵੀ ਤੂੰ ਕੰਮ ਕਰਨ ਦੇ ਲਾਇਕ ਨਹੀਂ ਹੈਗਾ। ਆਪਣੇ ਦੇਖ ਲਓ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਜ਼ਬਾਨ ਦਾ ਕਿੰਨਾ ਮੁੱਲ ਹੁੰਦਾ ਸੀ। ਜਿਹੜਾ ਬੰਦਾ ਜ਼ਬਾਨ ਕਰਕੇ ਮੁੱਕਰ ਜਾਂਦਾ ਸੀ, ਉਹਨੂੰ ਕਿੰਨਾ ਕਹਿੰਦੇ ਹੁੰਦੇ ਸੀ ਵੀ ਤੂੰ ਤਾਂ ਮਰਿਆਂ ਦੇ ਵਿੱਚ ਹੀ ਆ, ਤੂੰ ਤਾਂ ਮਰ ਹੀ ਗਿਆ।
ਮਰਨਾ ਹੀ ਹੋ ਜਾਂਦਾ ਸੀ।
ਅੱਜ ਕੱਲ੍ਹ ਦੀ ਮੈਨੂੰ ਲੱਗਦਾ ਸਿਆਸਤ ਜਮਾਂ ਹੀ ਮਰ ਗਈ, ਕਿਸੇ ਦਾ ਕੋਈ ਸਟੈਂਡ ਹੀ ਹੈ ਨਹੀਂਗਾ, ਕਿਸੇ ਦਾ ਸਟੈਂਡ ਨਹੀਂ ਹੈਗਾ। ਤੁਸੀਂ ਜਿੰਨੇ ਮਰਜ਼ੀ ਤੁਸੀਂ ਲੀਡਰ ਦੇਖ ਲਓ ਅੱਜ ਦੇ ਸਮੇਂ ਦੇ।
ਬਿਲਕੁਲ, ਬਿਲਕੁਲ ਜੀ। ਦੱਸ ਦਈਏ ਕਿ ਰਫ਼ਤਾਰ ਰਾਏ ਸਿਰਫ ਦੁੱਖ ਇਸ ਚੀਜ਼ ਦਾ ਆਇਆ ਕਿ ਆਗੂ ਤਾਂ ਦਲ ਬਦਲ ਲੈਂਦੇ ਨੇ, ਆਗੂ ਸਿਆਸਤਦਾਨ ਤਾਂ ਸਿਆਸੀ ਪਾਰਟੀ ਬਦਲ ਲੈਂਦੇ ਨੇ, ਰਾਤੋਂ ਰਾਤ ਜਿਹੜਾ ਹੈਗਾ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਦੇ ਆਗੂ ਹੋ ਜਾਂਦੇ ਨੇ। ਗਲ ਦੇ ਵਿੱਚ ਹੋਰ ਪਾਰਟੀ ਦਾ ਜਿਹੜਾ ਹੈਗਾ ਉਹ ਨਿਸ਼ਾਨ ਪਾ ਲੈਂਦੇ ਨੇ, ਤਾਂ ਉਹ ਬਣ ਜਾਂਦੇ ਨੇ ਹੋਰ ਪਾਰਟੀ ਦੇ। ਪਰ ਵਰਕਰ ਜਿਨ੍ਹਾਂ ਨੂੰ ਰਾਤ ਤੱਕ ਇਹ ਨਹੀਂ ਪਤਾ ਕਿ ਸਾਡਾ ਆਗੂ, ਸਾਡਾ ਜਿਹੜਾ ਅੱਗੇ ਪ੍ਰਤੀਨਿਧੀ ਆ ਵੀ ਹੁਣ ਉਹ ਰਾਤ ਨੂੰ ਜਾਂ ਸਵੇਰੇ ਕਿਹੜੀ ਪਾਰਟੀ ਦਾ ਹੋਊਗਾ, ਉਹਨਾਂ ਵਰਕਰਾਂ ਦਾ ਦੁੱਖ ਜਿਹੜਾ ਹੈਗਾ ਕਿਤੇ ਨਾ ਕਿਤੇ ਵੰਡਣ ਦੀ ਕੋਸ਼ਿਸ਼ ਤੇ ਉਹਨਾਂ ਦੀਆਂ ਮਜਬੂਰੀਆਂ ਦੱਸਣ ਦੀ ਕੋਸ਼ਿਸ਼ ਕਿਤੇ ਨਾ ਕਿਤੇ ਰਫ਼ਤਾਰ ਰਾਏ ਨੇ ਜ਼ਰੂਰ ਕੀਤੀ ਹੈ, ਕਿਉਂਕਿ ਉਹ ਕਹਿੰਦੇ ਵੀ ਵਰਕਰਾਂ ਦਾ ਕੀ ਕਸੂਰ ਆ, ਜਿਹੜੇ ਵਿਚਾਰੇ ਨਾ ਇੱਧਰ ਜੋਗੇ ਨਾ ਉੱਧਰ ਜੋਗੇ, ਤੈਸ਼ ਦੇ ਵਿੱਚ ਆ ਕੇ ਇੱਕ ਦੂਸਰੇ ਨੂੰ ਬਿਆਨਬਾਜ਼ੀ ਕਰ ਜਾਂਦੇ ਨੇ, ਪਰ ਜਦ ਉਹਨਾਂ ਦੇ ਅੱਗੇ ਵਾਲੇ ਵੱਡੇ ਜਿਹੜੇ ਪਾਰਟੀ ਬਦਲ ਜਾਂਦੇ ਨੇ ਤਾਂ ਫਿਰ ਔਖਾ ਜਿਹੜਾ ਵਰਕਰਾਂ ਨੂੰ ਹੁੰਦਾ ਆ ਤੇ ਉਹ ਕਿਸ ਤਰ੍ਹਾਂ ਸਰਵਾਈਵ ਕਰਦੇ ਨੇ, ਉਹਨਾਂ ਦੀਆਂ ਮਜਬੂਰੀਆਂ ਕਿਤੇ ਨਾ ਕਿਤੇ ਰਫ਼ਤਾਰ ਰਾਏ ਨੇ ਜ਼ਰੂਰ ਦੱਸੀਆਂ। ਤੁਹਾਨੂੰ ਇਹ ਗੱਲਬਾਤ ਕਿਹੋ ਜਿਹੀ ਲੱਗੀ, ਕੀਤੀਆਂ ਗੱਲਾਂ ਕਿਹੋ ਜਿਹੀਆਂ ਲੱਗੀਆਂ, ਕਿੰਨੀ ਕੁ ਸੱਚਾਈ ਲੱਗੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ। ਮਾਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।